ਇਹ ਸਾਰਾ ਏਰੀਆ ਜਿਹੜਾ ਮੈਂ ਵਾਹਦ ਅਠਾਸੀ ਸਾਲ ਦੇ ਇੱਕ ਇਨਸਾਨ ਨੇ ਇਹਦਾ ਮੁਕਾਬਲਾ ਕਰਕੇ ਰੋਕਿਆ। ਆਲੇ ਦੁਆਲੇ ਕਿਸਾਨ ਨਾ ਲੱਕ ਤੇ ਹੱਥ ਰੱਖ ਕੇ ਦੇਖਦੇ ਰਹੇ ਮੈਨੂੰ ਇਹ ਕਰਦੇ ਨੂੰ, ਤਮਾਸ਼ਾ ਦੇਖਣ ਦਾ।
ਓਏ ਹੋਏ, ਤਮਾਸ਼ਾ ਦੇਖੀ ਗਏ, ਕਿਸੇ ਨੇ ਮਦਦ ਨਹੀਂ ਕੀਤੀ
ਨਾ ਮੈਂ ਕਿਹਾ ਮੇਰਾ ਆ ਮੋਹਰੇ ਕਮੀਜ਼ ਨੂੰ ਅੱਗ ਪੈ ਗਈ, ਅੱਗ ਪੈ ਗਈ।
ਹੈ।
ਉਹ ਕਮੀਜ਼ ਹਾਲੇ ਵੀ ਸੜੀ ਹੋਈ ਪਈ ਹੈ ਮੇਰੀ ਇੱਥੇ। ਮੈਂ ਇੱਥੋਂ ਪਾੜ ਕੇ ਨਾ ਜ਼ੋਰ ਨਾਲ ਖਿੱਚ ਕੇ ਉਹਨੂੰ ਲਪੇਟ ਕੇ ਪਰੇ ਸਿੱਟ ਦਿੱਤਾ। ਉਹ ਅੱਗ ਲਾ ਦਿੰਦੇ ਆ ਤਾਂ ਬਾਕੀ ਕਿਸਾਨ ਬੈਠੇ ਉਡੀਕਦੇ ਰਹਿੰਦੇ ਅੱਗ ਦੇ ਸਵਾਗਤ ਲਈ।
ਪਹਿਲਾਂ ਵੀ ਇੰਨੀ ਗਰਮੀ ਪੈਂਦੀ ਹੁੰਦੀ ਸੀਗੀ ਜਾਂ ਹੁਣ ਹੀ ਇਹ ਇੰਨੀ ਜ਼ਿਆਦਾ ਪੈਣ ਲੱਗੀ?
ਗਰਮੀ ਪਹਿਲਾਂ ਵੀ ਉੱਨੀ ਸੌ ਸੰਤਾਲੀ ਦੇ ਨੇੜੇ ਤੇੜੇ ਜਾਂ ਉਹ ਤੋਂ ਪਹਿਲਾਂ ਗਰਮੀ ਕਾਫੀ ਹੁੰਦੀ ਸੀ, ਲੰਮਾ ਸਮਾਂ ਵੀ ਰਹਿੰਦੀ ਸੀ, ਪਰ ਉਹ ਗਰਮੀ ਮਾਰੂ ਨਹੀਂ ਸੀ ਹੈ।
ਹੂੰ ਅੱਛਾ।
ਸਾਡੇ ਵੀ ਰਾਜਸਥਾਨ 'ਚ ਸੰਤਾਲੀ ਡਿਗਰੀ ਸੈਲਸੀਅਸ ਤੱਕ ਤਾਪਮਾਨ ਚਲੇ ਗਿਆ ਸੀ, ਅਮਰੀਕਾ ਦੇ ਵਿੱਚ ਬਵੰਜਾ ਡਿਗਰੀ ਸੈਲਸੀਅਸ ਤੱਕ ਚਲੇ ਗਿਆ ਸੀ। ਤੇ ਫੁੱਲ ਸਟਾਪ ਹੋਏਗਾ ਸੱਠ ਡਿਗਰੀ ਸੈਲਸੀਅਸ ਤੱਕ। ਸੱਠ ਡਿਗਰੀ ਸੈਲਸੀਅਸ ਤੋਂ ਥੱਲੇ ਥੱਲੇ ਨਾ ਔਖੇ ਸੁਖਾਲੇ ਕਿਸੇ ਤਰ੍ਹਾਂ ਬਚਾਅ ਹੋ ਸਕਦਾ, ਜ਼ਿੰਦਗੀ ਰਹਿ ਸਕਦੀ ਹੈ। ਸੱਠ ਡਿਗਰੀ ਸੈਲਸੀਅਸ ਤੋਂ ਬਾਅਦ ਜ਼ਿੰਦਗੀ ਨਹੀਂ ਹੋਏਗੀ। ਤਰਤਾਲੀ ਉਣੰਜਾ ਡਿਗਰੀ ਸੈਲਸੀਅਸ ਤੱਕ ਵੀ ਤਾਪਮਾਨ ਚਲੇ ਜਾਂਦਾ ਹੈ ਤਾਂ ਸਮੱਸਿਆਵਾਂ ਆਉਣਗੀਆਂ, ਕੈਂਸਰ ਦੇ ਰੋਗ ਲੱਗਣਗੇ ਔਰ ਗਾਵਾਂ ਮੱਝਾਂ ਦੇ ਤਾਂ ਔਰਤਾਂ ਦੇ ਗਰਭ ਨਹੀਂ ਠਹਿਰਨਗੇ, ਸਿੱਟਿਆਂ ਦੀਆਂ ਕੁੱਖਾਂ ਦੇ ਵਿੱਚ ਦਾਣੇ ਨਹੀਂ ਨਿਮਣਗੇ ਔਰ ਬੂਟਿਆਂ ਦੇ ਉੱਤੇ ਫੁੱਲ ਖਿੜਨਗੇ, ਉਹਨਾਂ ਦੇ ਫਲ ਨਹੀਂ ਬਣਨਗੇ।
ਹਾਂਜੀ ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ ਜੀ। PR Panjab ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਤੇ ਆਪਣੇ ਕੋਲ ਬਾਪੂ ਜੀ ਵਿਸ਼ਵ ਪ੍ਰਸਿੱਧ ਕਿਸਾਨ ਬਾਪੂ ਮਹਿੰਦਰ ਸਿੰਘ ਦੋਸਾਂਝ ਜੀ ਹੁਣੀ ਨੇ। ਪਿਛਲੇ ਤਿੰਨ ਦਿਨਾਂ 'ਚ ਪੰਜਾਬ ਦੇ ਵਿੱਚ ਇੰਨੀ ਕੁ ਗਰਮੀ ਪਈ ਕਿ ਧੂੰਆਂ ਨਿਕਲ ਗਿਆ ਤੇ ਲੋਕ ਤਰਾਹ ਤਰਾਹ ਕਰ ਉੱਠੇ ਆ।
ਹੂੰ ਬਿਲਕੁਲ। ਹੂੰ
ਤੇ ਮੌਸਮ ਵਿਭਾਗ ਨੇ ਕਹਿੰਦੇ ਆ ਵੀ ਅਲਰਟ ਜਾਰੀ ਕਰਿਆ। ਤੇ ਮੈਂ ਅੱਜ ਸਵੇਰੇ ਵੀ ਪੜ੍ਹਦਾ ਸੀਗਾ ਖਬਰ ਕਿ ਸ਼ਾਇਦ ਅੱਜ ਬਾਰਾਂ ਜੂਨ ਬਾਰਾਂ ਜੂਨ ਤੇ ਤੇਰਾਂ ਜੂਨ ਦੋ ਦਿਨ ਰੈੱਡ ਅਲਰਟ ਆ।
ਹੂੰ
ਬਾਪੂ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ PR Panjab ਦੇ ਉੱਤੇ।
ਬਸ ਬਸ।
ਤੇ ਬਾਪੂ ਜੀ, ਕੀ ਪਹਿਲਾਂ ਵੀ ਇੰਨੀ ਗਰਮੀ ਪੈਂਦੀ ਹੁੰਦੀ ਸੀਗੀ ਜਾਂ ਹੁਣ ਹੀ ਇਹ ਇੰਨੀ ਜ਼ਿਆਦਾ ਪੈਣ ਲੱਗੀ ਆ?
ਗਰਮੀ ਪਹਿਲਾਂ ਵੀ ਉੱਨੀ ਸੌ ਸੰਤਾਲੀ ਦੇ ਨੇੜੇ ਤੇੜੇ ਜਾਂ ਉਹ ਤੋਂ ਪਹਿਲਾਂ ਗਰਮੀ ਕਾਫੀ ਹੁੰਦੀ ਸੀ, ਲੰਮਾ ਸਮਾਂ ਵੀ ਰਹਿੰਦੀ ਸੀ, ਪਰ ਉਹ ਗਰਮੀ ਮਾਰੂ ਨਹੀਂ ਸੀ ਹੈ।
ਹੂੰ ਅੱਛਾ। ਹੂੰ
ਹੁਣ ਜਿਸ ਤਰ੍ਹਾਂ ਦੀਆਂ ਰਸਾਇਣਾਂ, ਜਿਸ ਤਰ੍ਹਾਂ ਦੇ ਇਹਦੇ ਵਿੱਚ ਅੰਸ਼ ਰਚੇ ਹੋਏ ਨੇ ਗਰਮੀ ਦੇ ਵਿੱਚ, ਉਹ ਮਾਰੂ ਹੈ ਸਿਹਤ ਵਾਸਤੇ ਇਨਸਾਨ ਦੇ, ਔਰ ਫਿਰ ਇਹ ਤੇਜ਼ੀ ਨਾਲ ਵਧਣ ਦਾ ਹੋ ਰਿਹਾ ਹੈ।
ਹੂੰ
ਇਹ ਵਿਸ਼ਵ ਵਿਆਪੀ ਸਮੱਸਿਆ ਹੈ, ਇਕੱਲੀ ਸਾਡੀ ਨਹੀਂ ਪੰਜਾਬੀਆਂ ਦੀ।
ਹੂੰ
ਅਸਲ ਦੇ ਵਿੱਚ ਕੁਦਰਤ ਨੇ ਸਾਡੀ ਸੁਵਿਧਾ ਵਾਸਤੇ ਅਸਮਾਨ ਦੇ ਵਿੱਚ ਵੀ ਇੱਕ ਕਲਿਆਣਕਾਰੀ ਸਿਸਟਮ ਕਾਇਮ ਕੀਤਾ ਹੋਇਆ, ਧਰਤੀ ਦੇ ਥੱਲੇ ਵੀ ਇੱਕ ਕਲਿਆਣਕਾਰੀ ਸਿਸਟਮ ਸੈੱਟ ਕੀਤਾ ਹੋਇਆ ਹੈ। ਇਸ ਸਿਸਟਮ ਦੇ ਵਿੱਚ ਅਸੀਂ ਜਦੋਂ ਵੀ ਕੋਈ ਦਖਲਅੰਦਾਜ਼ੀ ਕਰਾਂਗੇ, ਉਹਦੇ ਨਤੀਜੇ ਬਹੁਤ ਮਾੜੇ ਨਿਕਲਣਗੇ, ਉਹ ਮਾਰੂ ਨਤੀਜੇ ਹੋਣਗੇ। ਤਾਂ ਅਸੀਂ ਹੁਣ ਇਹੀ ਕਰ ਰਹੇ ਹਾਂ ਸਾਰੇ। ਹੁਣ ਤਾਂ ਇਹ ਚੱਕਰ ਪੈ ਗਿਆ ਵੀ ਗਰਮੀ ਦੇ ਵਿੱਚ ਸਾਡੀ ਏਸ਼ੀਆਈ ਦੇਸ਼ਾਂ ਦੀ ਜਾਂ ਇਹ ਜਿਹੜਾ ਮੈਦਾਨੀ ਇਹ ਹਿ- ਹਿੱਸਾ ਹੈ ਸਾਡਾ, ਇਹਨਾਂ ਦੀ ਵਾਰੀ ਪਹਿਲਾਂ ਆਏਗੀ, ਵੈਸਟਰਨ ਦੇਸ਼ਾਂ ਦੀ, ਠੰਡੇ ਦੇਸ਼ ਜਿਹੜੇ ਆ, ਉਹਨਾਂ ਦੀ ਵਾਰੀ ਬਾਅਦ 'ਚ ਆ ਜਾਏਗੀ। ਜਾਂ ਫਿਰ ਸਮੱਸਿਆਵਾਂ ਵੱਖਰੀਆਂ ਵੱਖਰੀਆਂ ਹੋਣਗੀਆਂ। ਕਿਤੇ ਸਰਦੀ ਪਏਗੀ ਤਾਂ ਸਰਦੀ ਬਹੁਤ ਜ਼ਿਆਦਾ ਹੋ ਜਾਏਗੀ, ਉਹਨਾਂ ਦੇਸ਼ਾਂ 'ਚ ਸ਼ਾਇਦ ਸਰਦੀ ਹੋਵੇ।
ਹੂੰ
ਕੁਝ ਸਾਲ ਪਹਿਲਾਂ ਯੂਰਪੀਅਨ ਦੇਸ਼ਾਂ ਦੇ ਵਿੱਚ ਪੱਚੀ ਹਜ਼ਾਰ ਲੋਕ ਗਰਮੀ ਨਾਲ ਮਰ ਗਏ ਸੀ।
ਹੂੰ
ਉੱਥੇ ਸਰਦੀ ਦਾ ਟਾਕਰਾ ਕਰਨ ਲਈ ਤਾਂ ਸਿਸਟਮ ਬਣਿਆ ਸੀ, ਪਰ ਗਰਮੀ ਵਾਸਤੇ ਕੋਈ ਨਹੀਂ ਸੀ ਹੈ। ਤਾਂ ਇਸ ਤਰ੍ਹਾਂ ਇਹ ਵੱਖੋ ਵੱਖਰੀ ਤਰ੍ਹਾਂ ਦਾ ਜਿਹੜਾ ਨਾ ਮਾਰੂ ਅਸਰ ਹੋਵੇਗਾ ਸਾਰੇ ਵਿਸ਼ਵ ਦੇ ਵਿੱਚ। ਤਾਂ ਸਾਡਾ ਜਿਹੜਾ ਅਸੀਂ ਸਭ ਤੋਂ ਪਹਿਲਾਂ ਗਰਮੀ ਦਾ ਹੀ ਸ਼ਿਕਾਰ ਹੋਵਾਂਗੇ। ਮੈਂ ਕਿਤੇ ਪੜ੍ਹ ਰਿਹਾ ਸੀ ਪਿਛਲੇ ਸਾਲ, ਸਾਡੇ ਵੀ ਰਾਜਸਥਾਨ 'ਚ ਸੰਤਾਲੀ ਡਿਗਰੀ ਸੈਲਸੀਅਸ ਤੱਕ ਤਾਪਮਾਨ ਚਲੇ ਗਿਆ ਸੀ, ਅਮਰੀਕਾ ਦੇ ਵਿੱਚ ਬਵੰਜਾ ਡਿਗਰੀ ਸੈਲਸੀਅਸ ਤੱਕ ਚਲੇ ਗਿਆ ਸੀ। ਅਮਰੀਕਾ ਦੇ ਜਿਹੜੇ ਪ੍ਰਿਥਵੀ ਵਿਗਿਆਨੀ ਹੈ, ਸਾਇੰਟਿਸਟ ਜਾਂ ਮਾਹਰ ਹੈ, ਉਹਨਾਂ ਨੇ ਵਾਰਨਿੰਗ ਦਿੱਤੀ ਸੀ ਵੀ ਇਹ ਜਿਹੜਾ ਵੱਧ ਰਿਹਾ ਹੈ, ਮਹਾਮਾਰੀ ਆ ਜਾਏਗੀ ਜੇ ਹੁਣ ਨਾਲੋਂ ਨਾ ਦੋ ਜਾਂ ਢਾਈ ਡਿਗਰੀ ਸੈਲਸੀਅਸ ਤਾਪਮਾਨ ਵੱਧ ਗਿਆ, ਤੇ ਫੁੱਲ ਸਟਾਪ ਹੋਏਗਾ ਸੱਠ ਡਿਗਰੀ ਸੈਲਸੀਅਸ ਤੱਕ। ਸੱਠ ਡਿਗਰੀ ਸੈਲਸੀਅਸ ਤੋਂ ਥੱਲੇ ਥੱਲੇ ਨਾ ਔਖੇ ਸੁਖਾਲੇ ਕਿਸੇ ਤਰ੍ਹਾਂ ਬਚਾਅ ਹੋ ਸਕਦਾ, ਜ਼ਿੰਦਗੀ ਰਹਿ ਸਕਦੀ ਹੈ। ਸੱਠ ਡਿਗਰੀ ਸੈਲਸੀਅਸ ਤੋਂ ਬਾਅਦ ਜ਼ਿੰਦਗੀ ਨਹੀਂ ਹੋਏਗੀ ਧਰਤੀ ਦੇ ਉੱਤੇ,
ਨਹੀਂ ਹੋਏਗੀ।
ਇਹ ਸਾਨੂੰ ਖਿਆਲ ਦੇ ਵਿੱਚ ਰੱਖਣਾ ਚਾਹੀਦਾ।
ਪਹਿਲਾਂ ਗਰਮੀ ਤੁਸੀਂ ਕਹਿੰਦੇ ਪੈਂਦੀ ਸੀ, ਪਰ ਇਸ ਤਰ੍ਹਾਂ ਜਿੱਦਾਂ ਅੱਗੇ ਲੋਕ ਤਰਾਹ ਤਰਾਹ ਕਰ ਉੱਠੇ ਆ, ਇਦਾਂ ਹੀ ਹੁੰਦਾ ਸੀ ਕੰਮ ਅੱਗੇ ਵੀ?
ਹੂੰ ਹੂੰ ਨਹੀਂ, ਅਸੀਂ ਤਾਂ ਬਿਜਲੀ ਹੁੰਦੀ ਨਹੀਂ ਸੀ ਹੈ, ਕੱਚੇ ਘਰ ਹੁੰਦੇ ਸੀਗੇ, ਦਾਣਿਆਂ ਦੇ ਬੋਹੜ ਲਾ ਦੇਣੇ, ਉਹਨਾਂ ਦੇ ਉੱਤੇ ਲੇਟੇ ਰਹਿਣਾ ਅਸੀਂ, ਬਿਰਛਾਂ ਦੀ ਛਾਵੇਂ ਬੈਠੇ ਰਹਿਣਾ।
ਹੂੰ
ਐਦਾਂ ਦੀ ਗਰਮੀ ਨਾਲ ਕਦੇ ਟਾਕਰਾ ਨਹੀਂ ਸੀ ਹੋਇਆ, ਭਾਵੇਂ ਗਰਮੀ ਜਿੰਨੀ ਮਰਜ਼ੀ ਹੋਵੇ।
ਹੂੰ
ਤੇ ਇਹ ਗਰਮੀ 'ਚ ਅਜੀਬ ਤਰ੍ਹਾਂ ਦੀਆਂ ਰਸਾਇਣਾਂ ਰਚੀਆਂ ਹੋਈਆਂ ਨੇ, ਜਿਹੜੀਆਂ ਸਿਹਤ ਵਾਸਤੇ ਬਹੁਤ ਹਾਨੀਕਾਰਕ ਨੇ।
ਹੂੰ
ਹੁਣ ਇਹਦੇ ਵਿੱਚ ਕੁਤਾਹੀਆਂ ਕਿਹਦੀਆਂ ਆ? ਕੁਤਾਹੀਆਂ ਸਾਡੀਆਂ ਸਾਰਿਆਂ ਦੀਆਂ। ਹਾਲਾਂਕਿ ਜੇ ਇਹ ਤਾਪਮਾਨ ਨਾ ਵੱਧ ਜਾਂਦਾ ਆ ਤਾਂ ਬੜੇ ਮਾੜੇ ਨਤੀਜੇ ਨਿਕਲਣਗੇ। ਅਸੀਂ ਇਹ ਸੋਚ ਨਹੀਂ ਰਹੇ ਹੈ ਬਿਲਕੁਲ। ਹੁਣ ਚਾਹੇ ਉਹ ਮਿੱਲਾਂ ਦਾ ਧੂੰਆਂ ਹੈ, ਚਾਹੇ ਜਿਨ੍ਹਾਂ ਨੇ ਏ ਸੀ ਲਾਏ ਆ, ਫਰੀਜ਼ਰ ਲਾਏ ਆ, ਉਹਨਾਂ ਦੇ ਵਿੱਚੋਂ ਨਿਕਲਣ ਵਾਲੀਆਂ ਗੈਸਾਂ ਨੇ, ਚਾਹੇ ਜਿਹੜੀਆਂ ਗੱਡੀਆਂ ਜਾਂਦੀਆਂ ਨੇ, ਵਾਹਨ ਨੇ, ਆਵਾਜਾਈ, ਉਹਨਾਂ ਦੇ ਵਿੱਚੋਂ ਗੈਸਾਂ ਨਿਕਲਦੀਆਂ, ਅਤੇ ਚਾਹੇ ਜਿਹੜਾ ਅਸੀਂ ਕਣਕ ਦੇ ਨਾੜ ਨੂੰ ਤਾਂ ਪਰਾਲੀ ਨੂੰ ਅੱਗ ਲਾਉਂਦੇ ਹਾਂ, ਇਹਦੇ ਵਿੱਚੋਂ ਗੈਸਾਂ ਨਿਕਲਦੀਆਂ। ਇਹ ਸਾਰੀਆਂ ਗੈਸਾਂ ਜਿਹੜੀਆਂ ਨਾ ਇਕੱਠੀਆਂ ਹੋ ਕੇ ਇਹਨੇ ਨੇ ਕੁਦਰਤ ਦਾ ਜਿਹੜਾ ਮੌਸਮਾਂ ਦਾ ਕੁਦਰਤੀ ਸ਼ਡਿਊਲ ਬਣਿਆ ਹੋਇਆ ਹੈ, ਉਹਨੂੰ ਭੰਗ ਕਰਕੇ ਰੱਖ ਦਿੱਤਾ, ਖਿਲਾਰ ਕੇ ਰੱਖ ਦਿੱਤਾ ਹੈ। ਸਾਡੇ ਉੱਤੇ ਇੱਕ ਤਾਂ ਬੜੀ ਕਲਿਆਣਕਾਰੀ ਲੇਅਰ ਹੈ ਜਿਹਨੂੰ ਅਸੀਂ ਓਜ਼ੋਨ ਪਰਤ ਕਹਿੰਦੇ ਹਾਂ।
ਉਦੋਂ
ਓਜ਼ੋਨ ਪਰਤ ਜਿਹੜੀ ਆ ਉਹ ਸੂਰਜ ਦੀਆਂ ਜਿਹੜੀਆਂ ਜ਼ਾਲਮ ਪਰਾਬੈਂਗਣੀ ਕਿਰਨਾਂ ਨੇ, ਉਹਨਾਂ ਦਾ ਤੇਜ ਘਟਾ ਕੇ ਪੁਣ ਕੇ ਉਹਨਾਂ ਨੂੰ ਧਰਤੀ 'ਤੇ ਭੇਜਦੀਆਂ ਤਾਂ ਕਿ ਜ਼ਿੰਦਗੀ ਸੁਖਦ ਰਹੇ, ਸਿਹਤ ਚੰਗੀ ਰਹੇ ਜੀਵਾਂ ਜੰਤੂਆਂ ਦੀ, ਪਸ਼ੂਆਂ ਦੀ, ਇਨਸਾਨਾਂ ਦੀ।
ਹੂੰ
ਅਤੇ ਉਹ ਓਜ਼ੋਨ ਦੀ ਪਰਤ ਦੇ ਉੱਤੇ ਹੁਣ ਗਰੀਨ ਹਾਊਸ ਪ੍ਰਭਾਵ ਦੀ ਇੱਕ ਨਵੀਂ ਲੇਅਰ ਅਸੀਂ ਬਣਾ ਦਿੱਤੀ ਹੈ। ਉਹਦੇ ਹੇਠਾਂ ਉਸ ਲੇਅਰ ਦਾ ਦਬਾਅ ਵੱਧ ਗਿਆ ਹੈ। ਪਿੱਛੇ ਉੱਨੀ ਸੌ ਚੁਹੱਤਰ 'ਚ ਇੱਕ ਬਹੁਤ ਵੱਡਾ ਮਗੋਰਾ ਹੋ ਗਿਆ ਸੀਗਾ ਓਜ਼ੋਨ ਦੀ ਪਰਤ ਵਿੱਚ। ਨਾਸਾ ਵਾਲਿਆਂ ਨੇ ਕਿਤੇ ਐਂਟਾਰਕਟਿਕਾ ਦੇ ਸਰਵੇ 'ਤੇ ਸੀ ਦੇਖਿਆ ਵੀ ਬਹੁਤ ਵੱਡਾ ਮਗੋਰਾ ਹੋ ਗਿਆ, ਉਹ ਕਿੱਦਾਂ ਬੰਦ ਕੀਤਾ ਜਾਏ। ਵਿਸ਼ਵ ਦੇ ਵਿਗਿਆਨੀ ਸਾਰੇ ਚਿੰਤਤ ਹੋਏ, ਕਾਨਫਰੰਸਾਂ ਹੋਈਆਂ, ਉਹਨੂੰ ਭਰਨ ਵਾਸਤੇ ਯਤਨ ਕੀਤੇ ਗਏ ਬਹੁਤ ਸਾਰੇ। ਹੁਣ ਗਰੀਨ ਹਾਊਸ ਪ੍ਰਭਾਵ ਕੀ ਚੀਜ਼ ਹੈ, ਇਹ ਸਮਝ ਲੈਣੀ ਚਾਹੀਦੀ ਗੱਲ ਸਾਨੂੰ। ਗਰੀਨ ਹਾਊਸ ਪ੍ਰਭਾਵ ਹੈ ਜਿਹੜੀਆਂ ਸਾਰੀਆਂ ਹੀ ਗੈਸਾਂ ਨੇ, ਇਹਦੇ ਸਭ ਤੋਂ ਪ੍ਰਮੁੱਖ ਜਿਹੜੀ ਆ ਉਹ ਸਾਡੀਆਂ ਹੀ ਗੈਸਾਂ ਨੇ ਖੇਤੀ ਵਾਲਿਆਂ ਦੀਆਂ। ਇਹ ਜਿਹੜੇ ਅੱਗ ਲਾਉਂਦੇ ਇਹਦੇ ਵਿੱਚ ਕਾਰਬਨ, ਸੀ ਐਫ ਸੀ ਗੈਸ, ਤੇਜ਼ਾਬ, ਏਰੋਸੋਲ, ਇਹ ਜਾ ਕੇ ਨਾ ਸਦੀਆਂ ਵਾਸਤੇ ਸਾਡੇ ਉੱਤੇ ਸਥਿਰ ਹੋ ਜਾਂਦੇ, ਜਿਹਨੂੰ ਅਸੀਂ ਕਹਿੰਦੇ ਹਾਂ ਗਰੀਨ ਹਾਊਸ ਪ੍ਰਭਾਵ। ਗਰੀਨ ਹਾਊਸ ਪ੍ਰਭਾਵ ਦੀ ਲੇਅਰ ਵਿੱਚੋਂ ਸੂਰਜ ਦੀਆਂ ਜਿਹੜੀਆਂ ਅਲਟਰਾ ਵਾਇਲਟ ਕਿਰਨਾਂ, ਪਰਾਬੈਂਗਣੀ ਕਿਰਨਾਂ, ਉਹ ਪ੍ਰਵੇਸ਼ ਤਾਂ ਕਰ ਜਾਂਦੀਆਂ, ਪਰ ਗਰਮੀ ਭੰਡਾਰ ਹੋ ਜਾਂਦੀ ਆ, ਉਹ ਫਿਰ ਵਾਪਸ ਖਾਰਜ ਨਹੀਂ ਹੁੰਦੀਆਂ, ਬਾਹਰ ਨਹੀਂ ਨਿਕਲਦੀਆਂ ਹੈ। ਅੱਛਾ, ਉਹਦੇ ਨਾਲ ਜੇ ਸਾਡਾ ਸੰਤਾਲੀ ਜੇ ਅਠਤਾਲੀ ਉਨੱਤੀ ਅਠਤਾਲੀ ਉਣੰਜਾ ਡਿਗਰੀ ਸੈਲਸੀਅਸ ਤੱਕ ਵੀ ਤਾਪਮਾਨ ਚਲੇ ਜਾਂਦਾ ਹੈ ਤਾਂ ਸਮੱਸਿਆਵਾਂ ਆਉਣਗੀਆਂ, ਕੈਂਸਰ ਦੇ ਰੋਗ ਲੱਗਣਗੇ ਔਰ ਗਾਵਾਂ ਮੱਝਾਂ ਦੇ ਤਾਂ ਔਰਤਾਂ ਦੇ ਗਰਭ ਨਹੀਂ ਠਹਿਰਨਗੇ, ਸਿੱਟਿਆਂ ਦੀਆਂ ਕੁੱਖਾਂ ਦੇ ਵਿੱਚ ਦਾਣੇ ਨਹੀਂ ਨਿਮਣਗੇ ਔਰ ਬੂਟਿਆਂ ਦੇ ਉੱਤੇ ਫੁੱਲ ਖਿੜਨਗੇ, ਉਹਨਾਂ ਦੇ ਫਲ ਨਹੀਂ ਬਣਨਗੇ। ਅਤੇ ਸਭ ਤੋਂ ਬੜੀ ਗੱਲ ਆ ਕਿ ਸਾਡੇ ਗਲੇਸ਼ੀਅਰ ਜਿਹੜੇ ਨਾ ਸੁਰੱਖਿਅਤ ਪਏ ਨੇ, ਜਿਨ੍ਹਾਂ ਕਰਕੇ ਸਾਡੇ ਵਿਸ਼ਵ ਦੇ ਜਿਹੜੇ ਆ ਨਾ ਲੋਕਾਂ ਦੀ ਜੀਵਨ ਜੋਤੀ ਜਗਦੀ ਹੈ। ਇਹ ਦਰਿਆਵਾਂ ਰਾਹੀਂ, ਨਦੀਆਂ ਨਾਲਿਆਂ ਰਾਹੀਂ ਪਾਣੀ ਆਉਂਦਾ। ਭਾਰਤ ਦੇ ਵਿੱਚ ਹੀ ਇੱਕ ਅਰਬ ਲੋਕਾਂ ਦੇ ਪਾਣੀ ਪੀਣ ਦੀਆਂ ਜਿਹੜੀਆਂ ਲੋੜਾਂ ਉਹ ਗਲੇਸ਼ੀਅਰ ਤੋਂ ਹੀ ਪੂਰੀਆਂ ਹੁੰਦੀਆਂ ਨੇ। ਜੇ ਗਲੇਸ਼ੀਅਰ ਖੁਰ ਜਾਂਦੇ ਨੇ ਤਾਂ ਇਹ ਨਦੀਆਂ ਨਾਲਿਆਂ ਦਾ ਕਲ ਕਲ ਕਰਦਾ ਸੰਗੀਤ ਖਾਮੋਸ਼ ਹੋ ਜਾਏਗਾ, ਉਦਯੋਗ ਬੰਦ ਹੋ ਜਾਣਗੇ, ਹਨੇਰੇ ਵਿੱਚ ਡੁੱਬ ਜਾਏਗਾ ਸਭ ਕੁਛ। ਅਤੇ ਦੂਸਰੇ ਪਾਸੇ ਸਮੁੰਦਰ ਪੰਜ ਸੌ ਸਾਲਾਂ 'ਚ ਪੰਜ ਸੈਂਟੀਮੀਟਰ ਉੱਚਾ ਹੋਇਆ ਹੈ। ਜੇ ਗਲੇਸ਼ੀਅਰ ਖੁਰ ਜਾਂਦੇ, ਕਿ ਕੇਵਲ ਐਂਟਾਰਕਟਿਕਾ ਦੀਆਂ ਬਰਫਾਂ ਖੁਰ ਜਾਂਦੀਆਂ, ਤਾਂ ਇੱਕੋ ਸਮੇਂ ਪੰਜ ਸੈਂਟੀਮੀਟਰ ਸਮੁੰਦਰ ਉੱਚਾ ਹੋ ਜਾਏਗਾ। ਸਮੁੰਦਰਾਂ ਦੇ ਕੰਢੇ ਵਸਣ ਵਾਲੀ ਵਿਸ਼ਵ ਦੀ ਅੱਧੀ ਆਬਾਦੀ ਪਾਣੀ ਵਿੱਚ ਡੁੱਬ ਕੇ ਖਤਮ ਹੋ ਜਾਏਗੀ। ਇਹ ਉਥਲ ਪੁਥਲ ਹੋਣ ਵਾਲੀ ਹੈ। ਇਸ ਤੋਂ ਪਹਿਲਾਂ ਹੁਣ ਕਿਸਾਨਾਂ ਨੂੰ ਜਦੋਂ ਅਸੀਂ ਕਹਿੰਦੇ ਹਾਂ, ਆਪਣੇ ਭਾਈਚਾਰੇ ਨੂੰ ਪਹਿਲਾਂ ਆਖੀਏ ਕਿ ਤੁਸੀਂ ਇਹ ਅੱਗ ਨੂੰ ਯਾਰ ਰੋਕ ਨਹੀਂ ਸਕਦੇ। ਉਹ ਸਵਾਲ ਕਰਦੇ ਆ ਕਿ ਤੁਸੀਂ ਆਹ ਭੱਠਿਆਂ ਵਾਲਿਆਂ ਨੂੰ ਰੋਕੋ, ਤੁਸੀਂ ਆਹ ਗੱਡੀਆਂ ਵਾਲਿਆਂ ਨੂੰ ਰੋਕੋ, ਤੁਸੀਂ ਹੋਰ ਲੋਕ ਜਿਹੜੇ ਆ ਉਹਨਾਂ ਨੂੰ ਰੋਕੋ, ਉਹ ਗੈਸਾਂ ਬੰਦ ਕਰਨ।
ਹੂੰ
ਉਹ ਭਾਈ ਇੱਕ ਗੱਲ ਉਹਨਾਂ ਨੂੰ ਸਮਝਾਉਂਦੇ ਆ ਕਿਸਾਨਾਂ ਨੂੰ, ਗੱਡੀਆਂ ਵਾਲਿਆਂ ਨੇ ਗੱਡੀਆਂ 'ਚ ਬਹਿ ਕੇ ਚਲੇ ਜਾਣਾ, ਇੰਡਸਟਰੀ ਵਾਲਿਆਂ ਨੇ ਜਿਨ੍ਹਾਂ ਦੀ ਇੰਡਸਟਰੀ ਆ ਉਹਨਾਂ ਨੇ ਅੰਦਰ ਕੰਮ ਕਰੀ ਜਾਣਾ।
ਹੂੰ ਹੂੰ
ਤੁਹਾਡੀ ਸਾਰੀ ਦੀ ਸਾਰੀ ਖੇਤੀ ਕੁਦਰਤ ਦੀ ਮਾਰ ਥੱਲੇ ਹੈ।
ਬਿਲਕੁਲ।
ਜੇ ਇਹ ਗਰਮੀ ਸਰਦੀ ਵੱਧ ਜਾਂਦੀ ਹੈ, ਜੇ ਨਵੀਆਂ ਆਫਤਾਂ ਆ ਜਾਂਦੀਆਂ, ਸਭ ਤੋਂ ਜ਼ਿਆਦਾ ਸ਼ਿਕਾਰ ਤੁਹਾਡੇ ਕਿੱਤੇ ਨੇ ਹੋਣਾ ਹੈ, ਉਹਨਾਂ ਨਹੀਂ ਹੋਣਾ ਹੈ।
ਹੂੰ
ਹੁਣ ਤੁਸੀਂ ਦੇਖ ਨਹੀਂ ਰਹੇ ਐਤਕੀ, ਇਹ ਤਾਂ ਹੋ ਗਈ ਗਰਮੀ ਦੀ ਗੱਲ। ਹੁਣ ਨਵੀਂ ਜਿਹੜੀ ਗੱਲ ਇੱਕ ਸਾਹਮਣੇ ਆਈ ਆ, ਉਹ 'ਤੇ ਵੀ ਚਿੰਤਨ ਕਰਨ ਦੀ ਲੋੜ ਹੈ।
ਹੂੰ ਹੂੰ
ਹੁਣ ਮਈ ਅਤੇ ਅਪ੍ਰੈਲ ਦੋ ਮਹੀਨੇ ਲਗਾਤਾਰ ਹਨੇਰੀਆਂ ਚੱਲੀਆਂ ਨੇ, ਲਗਾਤਾਰ।
ਹਾਂ, ਇਹ ਇੱਕ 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 ਐਤਵਾਰੀ ਇਸ ਵਾਰੀ ਵੱਖਰਾ ਕੰਮ ਹੋਇਆ ਆ।
ਹਾਂ, ਇਹ ਵੀ ਉਹ ਜਿਹੜਾ ਕੁਦਰਤ ਦਾ ਸਿਸਟਮ ਨਾ ਤੋੜਿਆ ਸੀ, ਉਹਦਾ ਹੀ ਨਤੀਜਾ ਹੈ।
ਹਾਂ।
ਹੁਣ ਆ ਬੇਰੇ ਵੀ ਅੰਬਾਂ ਦੇ ਪੀਣ ਪੈ ਗਏ। ਚਲੋ ਮੇਰੇ ਤਾਂ ਛੋਟਾ ਬਾਗ ਆ, ਥੋੜ੍ਹੇ ਬੂਟੇ ਫਲਾਂ ਦੇ ਵਿਛ ਗਏ ਧਰਤੀ 'ਤੇ, ਕੋਈ ਨਹੀਂ।
ਹੂੰ
ਜਿਹਨੇ ਬਾਗ ਲਾਏ ਬੜੇ ਬੜੇ, ਉਹਨਾਂ ਦਾ ਕੀ ਹਾਲ ਹੋਇਆ, ਫਲਾਂ ਨਾਲ ਲੱਦਿਓ ਬੂਟੇ ਡਿੱਗ ਪਏ।
ਹੂੰ
ਮੈਨੂੰ ਹੁਣ ਪਰਸੋਂ ਹਿਮਾਚਲ ਤੋਂ ਫੋਨ ਆਇਆ ਸੀ, ਮਨ ਬੜਾ ਖਰਾਬ ਹੋਇਆ।
ਹੂੰ
ਉੱਥੋਂ ਦੇ ਬੜੇ ਬਾਗਬਾਨਾਂ ਨੇ, ਉੱਥੋਂ ਦੇ ਯੂਨੀਵਰਸਿਟੀ ਦੇ ਜਿਹੜੇ ਸਾਇੰਟਿਸਟ ਹੈਗੇ, ਉਹਨਾਂ ਨੇ ਵੀ ਮੇਰੇ ਨਾਲ ਮੇਰੀ ਫਿਕਰ 'ਚ ਵਾਧਾ ਕੀਤਾ। ਕਹਿੰਦੇ ਜੀ ਸਾਡੇ ਤਾਂ ਸੇਬ, ਖਰਮਾਨੀਆਂ ਸਭ ਉਹਨਾਂ ਦੇ ਵੈਸੇ ਬੂਟੇ ਤਾਂ ਘੱਟ ਡਿੱਗੇ ਕਿਉਂਕਿ ਪਾਣੀ ਦੀ ਮਾਈਗ੍ਰੇਸ਼ਨ ਹੋ ਜਾਂਦੀ ਆ, ਜੜ੍ਹਾਂ ਜ਼ਿਆਦਾ ਨਹੀਂ ਪੋਲੀਆਂ ਪੈਂਦੀਆਂ, ਲੇਕਿਨ ਫਲ ਝੜ ਕੇ ਵਿਛ ਗਏ ਸਾਰੇ ਹਿਮਾਚਲ 'ਚ।
ਹੂੰ
ਸੇਬ, ਖਰਮਾਨੀਆਂ, ਹੋਰ ਜਿੰਨੇ ਫਰੂਟ ਲੱਗੇ ਹੋਏ ਸੀ, ਬਦਾਮ, ਅਖਰੋਟ।
ਪੰਜਾਬ ਦੇ ਵਿੱਚ ਗਰਮੀ ਵਧਣ ਦਾ ਕਾਰਨ ਇੱਕ ਇਹਨੂੰ ਲੱਗਦੀਆਂ ਜਿਹੜੀਆਂ ਸਾਡੇ ਵਿੱਚ ਪੰਜਾਬ 'ਚ ਅੱਗਾਂ ਲੱਗਦੀਆਂ ਨੇ।
ਹੂੰ
ਹਰ ਸਾਲ ਪਰਾਲੀ ਦਾ ਰੌਲਾ ਪੈਂਦਾ ਆ, ਪਰ ਕਣਕ ਦੀ ਨਾੜ ਨੂੰ ਲੱਗਣ ਵਾਲੀ ਅੱਗ ਨੂੰ ਲੋਕੀ ਨਿਗਲੈਕਟ ਕਰ ਦਿੰਦੇ ਆ।
ਹੂੰ ਹੂੰ
ਤੁਸੀਂ ਮੰਨਦੇ ਆ ਵੀ ਜਿਹੜੀ ਕਣਕ ਨੂੰ ਨਾੜ ਨੂੰ ਜਿਹੜੀ ਅੱਗ ਲੱਗਦੀ ਆ, ਲਾਈ ਜਾਂਦੀ ਆ, ਉਹ ਕੋਈ ਇੱਕ ਵੱਡਾ ਕਾਰਨ ਹੈਗੀ ਆ ਪੰਜਾਬ ਦੇ ਕਲਾਈਮੇਟ ਨੂੰ ਹਿੱਟ ਕਰਨ 'ਚ?
ਹੂੰ ਹੂੰ
ਪਰਾਲੀ ਦੇ ਨਾਲ ਨਾਲ ਹੀ ਪਰਾਲੀ ਤੇ ਨਾੜ ਦੋਨੇ ਹੈਗੀਆਂ ਆ ਜਾਂ ਨਹੀਂ ਹੈਗੀਆਂ?
ਹਾਂ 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 ਹਾਂ।
ਮਤਲਬ ਤੁਹਾਡਾ ਕੀ ਵਿਚਾਰ ਆ? ਤੁਹਾਡਾ ਲੰਬਾ ਤਜਰਬਾ ਨਾ ਖੇਤੀ 'ਚ, ਮੈਂ ਤਾਂ ਪੁੱਛ ਰਿਹਾ।
ਦੇਖੋ, ਸਾਡੇ ਸਾਡੇ ਵਾਤਾਵਰਨ ਦਾ ਨਾਸ ਮਾਰਨ ਲਈ ਇਹ ਅੱਗ ਦਾ ਜਿਹੜਾ ਤੇ ਧੂੰਏਂ ਦਾ, ਇਹ ਸਭ ਤੋਂ ਉੱਪਰ ਹੈ।
ਹਾਂ। ਹੂੰ
ਜਿੰਨਾ ਇਹ ਨੁਕਸਾਨ ਪਹੁੰਚਾ ਰਹੇ ਨਾ ਜਿਹੜੀ ਇਹ ਇਲਤ ਆ, ਇੰਨਾ ਹੋਰ ਕੋਈ ਨਹੀਂ ਨੁਕਸਾਨ ਪਹੁੰਚਾ ਰਿਹਾ।
ਹੂੰ
ਹੁਣ ਮੇਰੀ ਜਿਹੜੀ ਮੁਸ਼ਕਲ, ਮੇਰਾ ਪਿਛਲੇ ਸਾਲ ਪੱਤ ਪਰਾਲ ਮੈਂ ਇਕੱਠਾ ਕੀਤਾ ਹੋਇਆ ਸੀ ਬਾਗ ਦੇ ਵਿੱਚ, ਉਹਨੂੰ ਦੱਬਣਾ ਸੀਗਾ, ਨਜਿੱਠਣਾ ਸੀਗਾ, ਅਤੇ ਬਾਗ ਅੱਗ ਬਾਗ ਦੇ ਅੰਦਰ ਆ ਵੜੀ।
ਹੂੰ
ਅੱਧਾ ਮੇਰਾ ਬਾਗ ਫਲਾਂ ਨਾਲ ਲੱਦਿਓ, ਆੜੂ, ਆਲੂ ਬੁਖਾਰੇ, ਲੀਚੀ ਸਾੜ ਕੇ ਸੁਆਹ ਕਰ ਦਿੱਤੇ।
ਅਤੇ ਬਾਕੀ ਲੋਕ ਨਾ ਹੱਸ ਕੇ ਦੇ ਗੱਲ ਕਰਨ ਵਾਲੇ ਰਹਿ ਗਏ। ਮੇਰੇ ਗੁਆਂਢੀ ਨੇ ਮੇਰਾ ਅੱਧਾ ਬਾਗ ਬਚਾਇਆ। ਮੇਰੇ ਪਹਿਲਾਂ ਜਿੰਦਾ ਗੇਟ ਦਾ ਉਹਨੇ ਚਾਬੀ ਕਿਤੋਂ ਲੱਭੀ, ਫਿਰ ਉਹਨੇ ਮੇਰਾ ਅੰਦਰ ਬਾਗ ਦਾ ਜਿੰਦਾ ਤੋੜਿਆ, ਬਾਲਟੀਆਂ ਲਿਆ ਕੇ ਪਾਣੀ ਦੀਆਂ। ਗੁਆਂਢ ਵੀ ਕਹਿੰਦੇ ਚੰਗਾ ਹੋਵੇ ਤਾਂ ਉਹਦਾ ਬਹੁਤ ਸੁੱਖ ਵਾ। ਉਹਨੇ ਮੇਰਾ ਅੱਧਾ ਬਾਗ ਬਚਾਤਾ, ਮੇਰਾ ਫੋਨ ਨਾ ਲੱਗੇ। ਅਤੇ ਇਸ ਕਰਕੇ ਐਤਕੀ ਦੀ ਹੁਣ ਤੁਸੀਂ ਘਟਨਾ ਸੁਣ ਲਓ। ਸਾਡੇ ਇਸ ਪਿੰਡ ਦੇ ਇੱਕ ਤਾਂ ਉਹ ਅਗਲਾ ਦੱਖਣ ਵਾਲੇ ਪਾਸੇ ਪਿੰਡ ਵਾ, ਉਹਦੀ ਸੀਮਾ 'ਤੇ ਅੱਗ ਲਾਉਂਦੇ, ਜਦੋਂ ਦੱਖਣ ਦੀ ਹਨੇਰੀ ਚੱਲਦੀ ਹੋਵੇ ਉਦੋਂ ਲਾਉਣੀ ਆ।
ਹੂੰ। ਅੱਛਾ, ਦੱਖਣ ਵੱਲੋਂ।
ਹਾਂ, ਇੱਧਰ ਜਿਹੜਾ ਪਿੰਡ ਆ ਪੱਛੋਂ ਵਾਲੇ ਪਾਸੇ, ਉੱਥੋਂ ਸੀਮਾ ਤੋਂ ਅੱਗ ਲੱਗਦੀ ਆ ਅਤੇ ਇਹ ਫਿਰ ਜਦੋਂ ਪਿੱਛੋਂ ਦੀ ਹਨੇਰੀ ਚੱਲਦੀ ਹੋਵੇ ਫੇਰ ਇਹ ਅੱਗ ਨਾ ਆਉਂਦੀ।
ਹੂੰ।
ਉਹ ਅੱਗ ਲਾ ਦਿੰਦੇ ਆ ਤਾਂ ਬਾਕੀ ਕਿਸਾਨ ਬੈਠੇ ਉਡੀਕਦੇ ਰਹਿੰਦੇ ਅੱਗ ਦੇ ਸਵਾਗਤ ਲਈ ਵੀ ਕਦੋਂ ਪਹੁੰਚੇ, ਵੀ ਐਤਕੀ ਲਾਈ ਨਹੀਂ ਅੱਗ ਹਾਲੇ।
ਹੂੰ।
ਅੱਛਾ, ਜਿੱਥੇ ਇਹ ਮਾਨਸਿਕਤਾ ਬਣ ਜਾਏ ਉੱਥੇ ਵਾਤਾਵਰਨ ਦਾ ਕੀ ਬਣੇਗਾ? ਹੁਣ ਤੁਸੀਂ ਸੱਚ ਜਾਣੋ, ਆਹ ਜਿਹੜੀ ਮੇਰੀ ਲਾਈਨ ਨਾ, ਇੱਥੇ ਅੱਗ ਆ ਗਈ, ਇਸ ਪਾਸਿਓਂ ਦੱਖਣ ਦੀ ਹਨੇਰੀ ਚੱਲੇ।
ਅੱਛਾ, ਇੱਥੋਂ।
ਹਾਂ, ਬਸ ਨਾ ਜਦੋਂ ਸੜਕ ਟੱਪੀ ਨਾ, ਮੈਂ ਆਪਣਾ ਸੰਦ ਚੱਕ ਲਏ, ਮੈਂ ਬਿਰਛਾਂ ਦੀਆਂ ਸ਼ਾਖਾਂ ਲਈਆਂ, ਬਾਲਟੀ ਨਾਲ ਪਾਣੀ ਮੈਂ ਪਾਉਣ ਲਈ ਇੱਥੇ ਬੰਨੇ 'ਤੇ ਲੈ ਗਿਆ, ਗੋਡੇ ਮੇਰੇ ਦੁਖਣ ਚੱਕ ਨਾ ਹੋਵੇ।
ਹੂੰ।
ਤਾਂ ਫੇਰ ਮੈਂ ਮੈਂ ਆਖਿਆ ਵੀ ਅੱਗ ਦਾ ਰਾਖਸ਼ ਇਹ ਰੋਕਣਾ ਹੈ, ਨਹੀਂ ਤਾਂ ਸਾਰਾ ਇਲਾਕਾ ਭਸਮ ਹੋ ਜਾਣਾ ਅੱਗੇ।
ਓਏ ਹੋਏ।
ਉਹ ਖੂਹ 'ਤੇ ਕੁੱਫ ਵੱਜਿਆ ਆ, ਪਰਲੇ 'ਤੇ ਤੂੜੀ ਪਈ ਆ, ਇੱਥੇ ਕਿਸਾਨ ਦਾ ਗੰਨਾ ਖੜ੍ਹਾ, ਦੋ ਨਾ ਲੱਗੀਆਂ ਮਸ਼ੀਨਾਂ ਤੂੜੀ ਬਣਾਉਣ ਵਾਸਤੇ।
ਓਹੋ।
ਮੈਂ ਕਿਹਾ ਇਹ ਸਭ ਕੁਛ ਭਸਮ ਹੋ ਜਾਏਗਾ ਦੇਖਦਿਆਂ ਦੇਖਦਿਆਂ। ਇੱਥੇ ਟਟੀਰੀ ਦੇ ਅੰਡੇ ਜਲ ਗਏ ਮੇਰੇ ਦੇਖਦਿਆਂ, ਅਤੇ ਉਹ ਬਰਲਾਪ ਕਰਦੀ ਨਾ ਕਿਤੇ ਚਲੇ ਗਈ।
ਓ ਓਹੋ।
ਅਤੇ ਇਹ ਫੇਰ ਮੈਂ ਇੱਥੋਂ ਅੱਗ ਦਾ ਮੁਕਾਬਲਾ ਕੀਤਾ, ਰੋਕੀ, ਅੱਗੇ ਜਾ ਕੇ ਮੇਰੇ ਖੇਤ 'ਚ ਆ ਵੜੀ। ਉੱਥੇ ਤਿੰਨ ਟਟੀਰੀ ਦੇ ਬੱਚੇ ਸੀ, ਇਹ ਜ਼ਮੀਨ 'ਤੇ ਆਂਡੇ ਦਿੰਦੇ ਤੇ ਟੀਰੀਆਂ ਦਾ ਤਿੱਤਰੀਆਂ, ਤਾਂ ਉਹ ਮੈਂ ਤਿੰਨ ਬੱਚੇ ਬਚਾਉਣ ਦੇ ਵਿੱਚ ਕਾਮਯਾਬ ਹੋ ਗਿਆ। ਮੈਂ ਸਾਰਾ ਬੰਨਾ ਸਾਫ਼ ਕੀਤਾ, ਧੁਰ ਰਾਹ ਤੱਕ ਮੈਂ ਬੰਨਾ ਸਾਫ਼ ਕੀਤਾ। ਮੈਨੂੰ ਸੱਤ ਵੱਜ ਗਏ ਇਹ ਕਰਦਿਆਂ। ਫਿਰ ਮੈਂ ਉਹ ਗੁਆਂਢੀਆਂ ਦੇ ਜਿੱਥੇ ਖੇਤ ਆ ਜਾਂਦੇ ਉੱਥੇ ਕੀਤਾ ਵੀ ਦੂਜਿਆਂ ਦੇ ਖੇਤਾਂ ਵਿੱਚ ਹੀ ਹੋ ਕੇ ਇਹਨੂੰ ਨਾ ਅੱਗ ਆ ਜਾਵੇ। ਇਹ ਸਾਰਾ ਏਰੀਆ ਜਿਹੜਾ ਮੈਂ ਵਾਹਦ ਅਠਾਸੀ ਸਾਲ ਦੇ ਇੱਕ ਇਨਸਾਨ ਨੇ ਇਹਦਾ ਮੁਕਾਬਲਾ ਕਰਕੇ ਰੋਕਿਆ। ਆਲੇ ਦੁਆਲੇ ਕਿਸਾਨ ਨਾ ਲੱਕ 'ਤੇ ਹੱਥ ਰੱਖ ਕੇ ਦੇਖਦੇ ਰਹੇ ਮੈਨੂੰ ਇਹ ਕਰਦੇ ਨੂੰ, ਤਮਾਸ਼ਾ ਦੇਖਣ ਦਾ।
ਓਏ ਹੋਏ। ਤਮਾਸ਼ਾ ਦੇਖੀ ਗਏ, ਕਿਸੇ ਨੇ ਮਦਦ ਨਹੀਂ ਕੀਤੀ
ਨਾ ਮੈਂ ਕਿਹਾ ਮੇਰਾ ਆਹ ਮੋਹਰੇ ਕਮੀਜ਼ ਨੂੰ ਅੱਗ ਪੈ ਗਈ, ਅੱਗ ਪੈ ਗਈ।
ਹੈਂ?
ਉਹ ਕਮੀਜ਼ ਹਾਲੇ ਵੀ ਸੜੀ ਹੋਈ ਪਈ ਆ ਮੇਰੀ ਇੱਥੇ। ਮੈਂ ਇੱਥੋਂ ਪਾੜ ਕੇ ਨਾ ਜ਼ੋਰ ਨਾਲ ਖਿੱਚ ਕੇ ਉਹਨੂੰ ਲਪੇਟ ਕੇ ਪਰੇ ਸਿੱਟ ਦਿੱਤਾ, ਪਰ ਮੈਂ ਅੱਗ ਨਾਲ ਲੜਾਈ ਫਿਰ ਜਾਰੀ ਰੱਖੀ।
ਓਏ ਹੋ ਹੋ।
ਸੋ ਇਸ ਕਰਕੇ ਪਤਾ ਨਹੀਂ ਕੀ ਬੁੱਧੀ ਹੋ ਗਈ ਸਾਡੇ ਲੋਕਾਂ ਨੂੰ। ਹੁਣ ਪਰਾਲੀ ਦਾ ਧੂੰਆਂ ਬਹੁਤ ਖਤਰਨਾਕ ਹੈ। ਵਾਤਾਵਰਨ ਦੇ ਵਿੱਚ ਜੋ ਗੜਬੜ ਅਸਮਾਨ 'ਚ ਕੀਤੀ, ਪਰਾਲੀ ਦਾ ਧੂੰਆਂ ਇਹ ਤੋਂ ਸਭ ਤੋਂ ਅੱਗੇ ਹੈ।
ਹੂੰ
ਅਤੇ ਸਾੜਨ ਦਾ, ਗਰਮੀ ਵਧਾਉਣ ਦਾ ਕੰਮ ਜਿਹੜਾ ਉਹ ਕਣਕ ਦੇ ਨਾੜ ਨੇ ਕੀਤਾ। ਨਾੜ ਦਾ ਇਹ ਆ ਵੀ ਉੱਥੇ ਕੋਈ ਚੁਣ ਨਹੀਂ ਸਕਦੇ ਵੀ ਇਸ ਕਿਸਾਨ ਨੇ ਲਾਈ ਹੈ। ਇੱਕ ਪਾਸਿਓਂ ਲਾਤੀ, ਪਿੰਡਾਂ ਦੇ ਪਿੰਡ ਭਸਮ ਕਰਦੀ ਚਲੇ ਗਈ।
ਹੂੰ
ਕਿ ਤੇ ਪਰਚਾ ਹੋਵੇ, ਕਿ ਤੇ ਕੀ ਹੋਵੇ। ਹੁਣ ਮੈਂ ਤਾਂ ਥੋੜ੍ਹੀ ਸਖਤ ਸਲਾਹ ਦਿੰਦਾ ਜਿੱਥੇ ਵੀ ਹੋਵੇ ਭਈ ਜਦ ਕਟਾਈ ਹੋ ਗਈ ਕਣਕ ਦੀ ਤਾਂ ਸਾਰੇ ਐਲਾਨ ਕਰ ਦਿਓ, ਕਾਨੂੰਨ ਬਣਾ ਦਿੱਤਾ ਜਾਵੇ ਭਈ ਤੁਸੀਂ ਬਈ ਸੁੱਕੇ ਵਾਹ ਲਓ,
ਹੂੰ
ਪੰਜ ਸੱਤ ਦਸ ਵੀਹ ਏਕੜਾਂ ਦੇ ਵਿੱਚ ਇੱਕ ਕਿਸਾਨ ਤੋਂ ਵਹਾ ਕੇ ਦਿਖਾ ਦਿੱਤਾ ਜਾਵੇ ਵੀ ਵਾਹ ਹੁੰਦਾ ਹੈ, ਸੁੱਕੇ ਵਾਹ ਦਿਓ। ਜੇ ਨਹੀਂ ਵਾਹ ਸਕਦੇ ਤਾਂ ਆਪਣੇ ਵੱਢ ਦੀ ਰਾਖੀ ਤੁਸੀਂ ਕਰਨੀ ਆ, ਕਿਸੇ ਨੇ ਨਹੀਂ ਕਰਨੀ। ਜੇ ਤੁਹਾਡੇ ਵੱਢ 'ਚ ਅੱਗ ਲੱਗੀ ਤਾਂ ਤੁਹਾਡੀ ਤੁਸੀਂ ਵੀ ਨਾਲੇ ਜ਼ਿੰਮੇਵਾਰ ਆ। ਪੰਦਰਾਂ ਦਿਨ ਝੋਨੇ ਦੀ ਲਵਾਈ 'ਚ ਉਹਦੀ ਬਿਜਲੀ ਕੱਟ ਦਿਓ, ਸਖਤ ਫੈਸਲਾ ਕਰੋ। ਪਰ ਮੈਂ ਨਾਲ ਇਹ ਵੀ ਸਪਸ਼ਟ ਕਰ ਦੇਣਾ ਚਾਹੁੰਦਾ ਭਈ ਜਿੰਨਾ ਚਿਰ ਨਾ ਅਣਜਾਣਾਂ ਦੀਆਂ ਭੀੜ ਦੀਆਂ ਵੋਟਾਂ ਲੈ ਕੇ ਸਰਕਾਰਾਂ ਬਣਦੀਆਂ, ਉਹ ਇੱਦਾਂ ਦਾ ਆਪਰੇਸ਼ਨ ਕਦੇ ਨਹੀਂ ਕਰ ਸਕਣਗੇ।
ਹੂੰ
ਉਹਨਾਂ ਤੋਂ ਆਸ ਹੀ ਨਹੀਂ ਰੱਖੀ ਜਾ ਸਕਦੀ। ਉਹ ਤਾਂ ਐਤਕੀ ਪਾਣੀ ਬਚਾਇਆ ਕਈ ਸਾਲ ਲਾ ਕੇ, ਉੱਨੀ ਸੌ ਅੱਠ ਤੋਂ ਵੀਹ ਸੌ ਅੱਠ ਤੋਂ ਲੈ ਕੇ ਹੁਣ ਤੱਕ ਜਿਹੜਾ ਝੋਨੇ ਦੀ ਲਵਾਈ ਨਿਯਮਬੱਧ ਕੀਤੀ। ਜਦੋਂ ਇਹ ਕਾਨੂੰਨ ਬਣਾਉਣਾ ਸੀ ਤਾਂ ਮੈਨੂੰ ਵੀ ਬੁਲਾਇਆ ਸੀ ਚੰਡੀਗੜ੍ਹ, ਬੀ ਕੇ ਸ਼੍ਰੀਵਾਸਤਵ ਵੀ ਕੋਲ ਹੁੰਦਾ ਸੀ ਇਹ ਪ੍ਰੋਜੈਕਟ I S ਸੀਗੇ।
ਹੂੰ ਅੱਛਾ।
ਅਸੀਂ ਪੰਜ ਕਿਸਾਨਾਂ ਨੇ ਰਾਏ ਦਿੱਤੀ ਸੀ ਭਈ ਵੀਹ ਸੌ ਅੱਠ ਦੇ ਵਿੱਚ ਪੰਦਰਾਂ ਜੂਨ ਤੋਂ ਲਵਾਈ ਦੀ ਆਗਿਆ ਦਿਓ, ਵੀਹ ਸੌ ਨੌ ਦੇ ਵਿੱਚ ਵੀਹ ਜੂਨ ਤੋਂ, ਵੀਹ ਸੌ ਦਸ ਦੇ ਵਿੱਚ ਪੱਚੀ ਜੂਨ ਤੋਂ, ਵੀਹ ਸੌ ਗਿਆਰਾਂ ਦੇ ਵਿੱਚ ਪਹਿਲੀ ਜੁਲਾਈ ਤੇ ਕਰਕੇ ਛੱਡ ਦਿਓ। ਟਰਾਇਲ ਹੋ ਚੁੱਕੇ। ਅਸੀਂ ਕਦੇ ਝੋਨਾ ਸ਼ੁਰੂ ਹੀ ਕਰਦੇ ਹੁੰਦੇ ਸੀ ਜੁਲਾਈ ਦੇ ਪਹਿਲੇ ਹਫ਼ਤੇ। ਕੋਈ ਕਹਿੰਦਾ ਸੀ ਮੇਰੀ ਝਾੜ ਇੰਨਾ ਨਿਕਲਿਆ, ਮੇਰਾ ਵੀਹ ਕੁਆਂਟਲ ਤੀਹ ਕੁਆਂਟਲ ਨਿਕਲਿਆ, ਪੈਂਤੀ ਕੁਆਂਟਲ ਨਿਕਲਿਆ। ਫਿਰ ਵੀਹ ਵੀਹ ਦਿਨ ਕਟਾਈ ਦਾ ਕੰਮ ਚੱਲਦਾ ਸੀ, ਚੜ੍ਹਾਈ ਪਹਿਲਾਂ ਸੁਕਾਉਣਾ ਵੱਢ ਕੇ ਫਿਰ ਝਾੜਨਾ, ਫਿਰ ਖੇਤ ਵਿਹਲੇ ਹੋਣੇ, ਫਿਰ ਕਣਕ ਬੀਜਣੀ, ਸਮੇਂ ਸਿਰ ਕਣਕ ਦੀ ਕਟਾਈ ਹੋਣੀ, ਪੂਰਾ ਝਾੜ ਕਣਕ ਨੇ ਵੀ ਦੇਣਾ। ਹੁਣ ਇੱਕ ਭੇਡ ਚਾਲ ਪੈ ਗਈ ਹੈ, ਅਗੇਤਾ ਝੋਨਾ ਲਾਉਣ ਦੀ, ਅਗੇਤਾ ਝੋਨਾ ਲਾਉਣ ਦੀ। ਇਹਨੇ ਲੈ ਲਿਆ ਪੰਜਾਬ। ਐਤਕੀ ਮੈਨੂੰ ਹੈਰਾਨੀ ਆ, ਸਰਕਾਰ ਨੇ ਕਿਸੇ ਮਾਹਰ ਨੂੰ ਨਹੀਂ ਹੈ ਸਲਾਹ ਲਈ, ਕਿਸੇ ਦੀ ਰਾਏ ਨੂੰ ਨਹੀਂ ਧਿਆਨ ਦਿੱਤਾ, ਉਹਦੇ ਵੱਲ ਕਰ ਦਿੱਤਾ ਵੀ ਪਹਿਲੀ ਜੂਨ ਤੋਂ ਝੋਨਾ ਲਾਉਣ ਦੀ ਆਗਿਆ ਹੈ। ਇਹ ਭੰਡਾਰ ਕਾਇਮ ਕੀਤਾ ਹੈ ਇੰਨੇ ਸਾਲਾਂ ਦਾ, ਇਹਨੂੰ ਹੁਣ ਨਾ ਪਿਛਲ ਧੱਕਾ ਲਾਉਣ ਦਾ ਕਰਤਾ ਕੰਮ। ਹੁਣ
ਨਹੀਂ, ਇਹ ਜਿਹੜਾ ਜਿਹੜਾ ਫੈਸਲਾ ਆਇਆ ਆ, ਇਹ ਮਾਹਰਾਂ ਦੀ ਰਾਏ ਦੇ ਬਿਨਾਂ ਆਇਆ ਸੀ, ਤੁਹਾਡੇ ਕਹਿਣ ਦਾ ਮਤਲਬ ਹੈ? ਤੁਹਾਨੂੰ ਇਹਦੇ ਬਾਰੇ ਕੁਝ ਹੈ ਮਾਲੂਮ?
ਨਹੀਂ, ਮਾਹਰਾਂ ਦੀਆਂ ਵੋਟਾਂ ਥੋੜ੍ਹੀਆਂ ਆ,
ਹੂੰ
ਮਾਹਰਾਂ ਨੂੰ ਜਿੱਦਾਂ ਦੀ ਲੋਕਾਂ ਦੀ ਲੋੜ ਆ, ਉਹ ਮਾਹਰਾਂ ਦੇ ਕੋਲ ਹੈ ਨਹੀਂ। ਇਹ ਜਿਹੜੇ ਜੱਟ ਆ, ਵੋਟਾਂ ਜਿਹਨਾਂ ਦੀਆਂ ਆ, ਇਹ ਉਹਨਾਂ ਦੇ ਵਾਸਤੇ ਉਹਨਾਂ ਦੀ ਰਾਏ ਮੰਨਣੀ ਆ ਜਿਹਨਾਂ ਦੀਆਂ ਵੋਟਾਂ ਜ਼ਿਆਦੇ ਆ। ਲੋੜ ਤਾਂ ਇਹ ਸਮੱਸਿਆ ਹੈ, ਮਾਹਰਾਂ ਦੀ ਕਿਉਂ ਮੰਨਣਗੇ?
ਤੁਸੀਂ ਫਿਰ ਜਿਹੜੀ ਉਹ ਅੱਗ ਸੀਗੀ ਤੁਸੀਂ ਗੱਲ ਕਰਦੇ, ਮੈਂ ਉਸ ਗੱਲ ਤੇ ਆਉਣਾ ਦੁਬਾਰਾ, ਉਹ ਤੁਸੀਂ ਇਕੱਲਿਆਂ ਨੇ ਬੁਝਾਈ ਇੱਥੇ?
ਹਾਂ, ਇਕੱਲੇ ਨੇ।
ਹੈਲਪ ਕਿਸੇ ਨੇ ਨਹੀਂ?
ਫਕਤ ਇੱਕ ਬੰਦੇ ਨੇ।
ਅਠਾਸੀ ਸਾਲ ਦੀ ਉਮਰ ਆ ਤੁਹਾਡੀ।
ਹਾਂ, ਦੋ ਬੰਦੇ ਇੱਥੇ ਆਏ।
ਹਾਂ।
ਇੱਕ ਆ ਹੁਣੇ ਹੀ ਗਿਆ ਤਰਸੇਮ, ਇੱਕ ਹੋਰ ਸੀ।
ਹਾਂ। ਹਾਂ।
ਉਹਨੇ ਕਿਹਾ, ਭਾਜੀ ਤੁਸੀਂ ਬਚੋ ਅੱਗ ਤੇ, ਤੁਹਾਡਾ ਨੁਕਸਾਨ ਨਾ ਹੋ ਜਾਵੇ।
ਅੱਛਾ। ਹਾਂ।
ਇਹ ਮੁੰਡੇ ਨੇ ਤਾਂ ਥੋੜ੍ਹਾ ਜਿਹਾ ਖੂੰਜੇ ਤੇ ਅੱਗ ਰੋਕੀ।
ਹਾਂ।
ਜੇ ਇਹ ਨਾ ਆਉਂਦਾ ਨਾ, ਉਦੋਂ ਮੈਂ ਉਧਰ ਦੂਰ ਗਿਆ ਸੀ ਅੱਗ ਦਾ ਟਾਕਰਾ ਕਰਨ, ਤਾਂ ਆਹ ਮੇਰਾ ਡੰਪ ਕੀਤਾ ਆ ਬਾਇਓਮਾਸ ਦਾ ਸਾਰਾ ਭੰਡਾਰ।
ਹਾਂ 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 ਅੱਛਾ।
ਇਹਨੂੰ ਅੱਗ ਪੈ ਜਾਣੀ ਸੀ। ਆ ਮੇਰੇ ਸਭ ਕੀਮਤੀ ਬੂਟੇ ਜਿਹੜੇ ਆ ਫ- ਉੱਤੇ ਫਲ ਦਿੰਦੇ ਆ, ਭਸਮ ਹੋ ਜਾਣੇ।
ਇਹ ਫਲ ਦਿੰਦੇ ਆ, ਭਸਮ ਹੋ ਜਾਣੇ ਸੀ।
ਹੁਣ ਇਹ ਹਰ ਬੰਦੇ ਦਾ ਦਾਇਤਵ ਆ ਭਈ ਅੱਗ ਤੋਂ ਪਰਹੇਜ਼ ਕਰੇ।
ਅੱਛਾ ਬਾਪੂ, ਇੱਕ ਇੱਕ ਤੁਸੀਂ, ਮੈਂ ਤੁਹਾਡੀ ਗੱਲ ਨੂੰ ਮੈਂ ਕੰਟੀਨਿਊ ਕਰਨਾ ਚਾਹੁੰਦਾ ਇਸ ਗੱਲ ਨੂੰ। ਆਪਾਂ ਖੇਤੀ ਤੋਂ ਇਲਾਵਾ ਮੈਂ ਜਿਸ ਚੀਜ਼ ਵੱਲ ਸਾਡੇ ਪੰਜਾਬ ਦੇ ਲੋਕਾਂ ਦਾ ਧਿਆਨ ਨਹੀਂ ਹੈਗਾ, ਮੈਂ ਇੱਕ ਬਹੁਤ ਚੀਜ਼ ਗੰਭੀਰਤਾ ਨਾਲ ਨੋਟ ਕਰ ਰਿਹਾ, ਜਿਹੜੀ ਕੂੜੇ ਨੂੰ ਅੱਗ ਲੱਗਦੀ ਆ। ਪੁਰਾਣੇ ਸਮੇਂ 'ਚ ਸਾਡੇ ਘਰਾਂ ਦੀ ਸੁਆਹ ਸੀ ਜਾਂ ਝਾੜੂ ਲਾਇਆ ਹੋਇਆ ਕੋਈ ਮਾੜੀ ਮੋਟੀ ਉਹ ਸੁਆਹ 'ਚ ਸਿੱਟੀ ਹੋਈ ਮਿੱਟੀ ਸੀ, ਇਹੀ ਕੂੜਾ ਹੁੰਦਾ ਸੀ। ਗੋਹਾ ਵੀ ਤਕਰੀਬਨ ਕੋਈ ਟਾਵਾਂ ਟੱਲਾ ਹੀ ਸੁੱਟਦਾ ਸੀ, ਕਿਉਂਕਿ ਪਾਥੀਆਂ ਹੁੰਦੀਆਂ ਸੀ, ਅਗਲੇ ਪਾਥੀ ਪਾਥਦੇ ਸੀਗੇ। ਤੋ ਇੱਕ ਤਰ੍ਹਾਂ ਨਾਲ ਉਹ ਕੂੜਾ ਵੀ ਜਿਹੜਾ ਸੀ ਉਹ ਇੱਕ ਢੇਰ ਸੀ ਸੁਆਹ ਵਗੈਰਾ ਦਾ, ਗੋਹੇ ਵਗੈਰਾ ਦਾ, ਮਿੱਟੀ ਦਾ, ਤੇ ਜਿਹਨੂੰ ਕਿ ਲੋਕੀ ਆਪਣੇ ਖੇਤਾਂ 'ਚ ਰਲਾ ਲੈਂਦੇ ਹੁੰਦੇ ਸੀਗੇ। ਹੁਣ ਜਿਹੜਾ ਸਾਡਾ ਕੂੜਾ ਆ ਉਹਦਾ ਰੂਪ ਬਦਲ ਗਿਆ। ਹੁਣ ਸਾਡੇ ਕੂੜੇ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਚੀਜ਼ ਆ ਉਹ ਪਲਾਸਟਿਕ ਆ। ਹੁਣ ਲੋਕ ਜੋ ਵੀ ਵਰਤਦੇ ਨੇ, ਚਾਹੇ ਉਹ ਬਲਬ ਖਰਾਬ ਹੋ ਗਿਆ, ਚਾਹੇ ਕੱਚ ਹੋ ਗਿਆ, ਚਾਹੇ ਕੋਈ ਪੈਕਟ ਹੈ, ਹਰੇਕ ਚੀਜ਼ ਪੈਕਟ 'ਚ ਬੰਦ ਆ ਰਹੀ ਆ, ਉਹ ਸਾਰੀ ਅਸੀਂ ਕੂੜੇ 'ਚ ਸੁੱਟਦੇ ਆ, ਅੱਖਾਂ ਬੰਦ ਕਰਕੇ ਸੁੱਟੀ ਜਾ ਰਹੇ। ਤੇ ਉਹ ਕੂੜਾ ਜਿਹੜਾ ਕਿੱਥੇ ਜਾ ਰਿਹਾ, ਉਹਨੂੰ ਲੱਗ ਰਹੀ ਅੱਗ। ਤੁਸੀਂ ਪਿੰਡਾਂ 'ਚ ਦੇਖ ਲਓ, ਅੱਗ ਲਾ ਦਿੱਤੀ ਜਾਂਦੀ ਜਾਂ ਲੱਗਦੀ ਹੈ, ਜੋ ਮਰਜ਼ੀ ਕਹਿ ਲਓ। ਉਸ ਲੱਗਦੀ ਹੋਈ ਅੱਗ ਨੂੰ ਤੁਸੀਂ ਕਿੱਡਾ ਕੁ ਜ਼ਿੰਮੇਵਾਰ ਮੰਨਦੇ ਆ ਵੀ ਇਹ ਪਿੰਡਾਂ 'ਚ ਕੂੜਿਆਂ ਨੂੰ ਲੈ ਕੇ, ਸ਼ਹਿਰਾਂ ਵਾਲਾ ਕੂੜਾ ਕਿੱਥੇ ਜਾਂਦਾ ਮੈਨੂੰ ਨਹੀਂ ਪਤਾ ਹੈਗਾ, ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਅਸੀਂ ਪਿੰਡਾਂ ਦੀ ਗੱਲ ਕਰ ਰਹੇ ਹਾਂ। ਜਿਹੜੀ ਪਿੰਡਾਂ ਦੀ ਗੱਲ ਆ ਵੀ ਪਿੰਡ ਜਿਹੜੇ ਆ ਉੱਥੇ ਕੂੜੇ ਨੂੰ ਲੱਗਣੀ ਅੱਗ, ਇਹਦੀ ਮੈਨੇਜਮੈਂਟ ਬਿਲਕੁਲ ਨਹੀਂ ਹੈਗੀ, ਇਹ ਕਿੱਡਾ ਕਾਰਨ ਹੈ ਤੁਹਾਡੇ ਹਿਸਾਬ ਨਾਲ? ਤੁਸੀਂ ਇਹਨੂੰ ਸਮੱਸਿਆ ਮੰਨਦੇ ਵੱਡੀ?
ਇਹ ਬਹੁਤ ਵੱਡੀ ਸਮੱਸਿਆ ਹੈ, ਬੜਾ ਗਲਤ ਰੁਝਾਨ ਹੈ, ਨੁਕਸਾਨ ਪਹੁੰਚਾਉਣ ਵਾਲਾ ਹੈ।
ਹੂੰ ਹੂੰ ਹੂੰ
ਅਸੀਂ ਗੱਲ ਇਹ ਆ ਕਿ ਇਹ ਜਿਹੜੀ ਬਚ ਖੁੱਚ ਆ, ਕੱਚ ਕੱਢ ਕੇ, ਪੋਲੀਥੀਨ ਕੱਢ ਕੇ ਜਾਂ ਹੋਰ ਇਸ ਤਰ੍ਹਾਂ ਦੀ ਕੋਈ ਲੋਹਾ ਕੱਢ ਕੇ ਇਹਨੂੰ ਖੇਤਾਂ ਦੇ ਵਿੱਚ ਖਪਾਉਣ ਦੀ ਲੋੜ ਹੈ।
ਹੂੰ ਹੂੰ ਹੂੰ
ਆਹ ਤੁਸੀਂ ਦੇਖਦੇ ਆ ਮੇਰਾ ਇਹ ਚੁਤਾਲੀ ਫੁੱਟ ਲੰਬਾ ਤੇ ਪੱਚੀ ਫੁੱਟ ਚੌੜਾ ਖੱਡਾ, ਤਾਂ ਸਾਢੇ ਪੰਜ ਫੁੱਟ ਡੂੰਘਾ ਹੈ।
ਹਾਂ ਹੂੰ ਹੂੰ
ਇਹ ਭਰਿਆ ਹੋਇਆ ਹੈ। ਜਿੰਨਾ ਖਰਪਤਵਾਰ ਆ, ਜਿੰਨੇ ਕੱਖ ਆ ਫਸਲ 'ਚ, ਮੈਨੂੰ ਕਈ ਕੁੜੀਆਂ ਵਹੁਟੀਆਂ ਕੰਮ ਕਰਨ ਆਉਂਦੀਆਂ ਮਜ਼ਦੂਰ, ਬਾਬਾ ਅੱਗ ਲਾ ਦਈਏ।
ਹੂੰ
ਮੈਂ ਕਿਹਾ ਅੱਗ ਤਾਂ ਤੀਲ ਨਹੀਂ ਲਾਗੇ ਲਿਜਾਣੀ, ਇਹਨੂੰ ਉੱਥੇ ਡੰਪ ਕਰਨਾ ਲਿਜਾ ਕੇ ਖੱਡੇ ਤੇ।
ਹੂੰ
ਤੇ ਇਹ ਸਾਰਾ ਇੱਥੇ ਜਿਹੜਾ ਰੋਕਿਆ ਹੋਇਆ ਥਾਂ ਦੇ ਵਿੱਚ ਕੀਤਾ ਹੈ ਭੰਡਾਰ।
ਹੂੰ ਹੂੰ
ਹੁਣ ਚੱਕਰ ਇਹ ਆ ਵੀ ਇਹ ਜਿਹੜਾ ਪਲਾਸਟਿਕ ਦੀ ਬਚ ਖੋਚਿਆ, ਈ ਕਚਰਾ ਹੈ, ਇਹ ਸਮੱਸਿਆ ਬਣ ਗਿਆ ਹੈ ਸਾਡੇ ਦੇਸ਼ ਵਾਸਤੇ। ਹੁਣ ਇਹ ਮੈਂ ਦੇਖਦਾ ਜਿੱਥੇ ਲੋਕ ਨਾ ਮਾੜੀ ਮੋਟੀ ਸਰਦੀ ਹੁੰਦੀ ਜਦ ਜਿਹੜੇ ਥੱਲੇ ਦੇ ਵਰਗ ਦੇ ਲੋਕ ਆ, ਉਹ ਸੋਚਦੇ ਆ ਅੱਗ ਸੇਕ ਲਈਏ।
ਹੂੰ
ਅੱਗ ਲਈ ਉਹ ਚੱਕ ਲਿਆਉਂਦੇ ਆ ਟਾਇਰ ਤਾਂ ਟਿਊਬਾਂ ਫਟੀਆਂ ਆ ਰਬੜ ਦੀਆਂ, ਉਹਨਾਂ ਦੀ ਅੱਗ ਬਾਲ ਕੇ ਅੱਗ ਸੇਕਦੇ ਆ। ਅੱਛਾ, ਇਹ ਰਬੜ ਦਾ ਧੂੰਆਂ ਬੜਾ ਖਤਰਨਾਕ ਹੈ, ਪਲਾਸਟਿਕ ਦਾ ਬਹੁਤ ਖਤਰਨਾਕ ਹੈ। ਇਹ ਧੂੰਏ ਜਿਹੜੇ ਆ ਇਹ ਵੀ ਉੱਤੇ ਗ੍ਰੀਨ ਹਾਊਸ ਪ੍ਰਭਾਵ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੋਲ ਨਿਭਾਉਂਦੇ ਆ ਉਹਨੂੰ ਮੋਟੀ ਕਰਨ ਦੇ ਵਿੱਚ। ਤੋ ਓਜ਼ੋਨ ਦੀ ਪਰਤ ਨੂੰ ਨਾ ਇਹ ਫਿਰ ਲੇਅਰ ਜਿਹੜੀ ਆ ਉਹ ਖਤਰਾ ਪਹੁੰਚਾ ਰਹੀ ਹੈ।
ਬਾਪੂ, ਇੱਕ ਹੋਰ ਵੀ ਟ੍ਰੈਂਡ ਚੱਲਦਾ, ਅਸੀਂ ਲੋਕ ਸਫਾਈ ਕਰਦੇ ਹਾਂ, ਜਿਵੇਂ ਤੁਸੀਂ ਕਹਿੰਦੇ ਤੁਹਾਡੇ ਕੋਲ ਕੁੜੀਆਂ ਜਿਹੜੀਆਂ ਕੰਮ ਕਰਦੀਆਂ ਉਹ ਵੀ ਕਹਿੰਦੀਆਂ ਬਾਬਾ ਅੱਗ ਲਾ ਦੀ।
ਹੂੰ ਹੂੰ
ਪਿੰਡਾਂ 'ਚ ਸਫਾਈ ਹੁੰਦੀ ਹੈ, ਅਸੀਂ ਕੱਖ ਕਾਨ ਇਕੱਠਾ ਕਰਦੇ ਹਾਂ, ਸੜਕਾਂ ਦੇ ਆਲੇ ਦੁਆਲੇ ਹੁੰਦੀ ਹੈ।
ਹੂੰ ਹੂੰ ਹੂੰ
ਲੋਕਾਂ ਨੇ ਕੰਮ ਬੜਾ ਸੌਖਾ ਫੜ ਲਿਆ।
ਹੂੰ
ਉਹ ਪੱਤੇ ਹੁੰਦੇ ਨੇ, ਉਹ ਘਾਹ ਫੂਸ ਹੁੰਦਾ ਆ, ਉਹਨੂੰ ਕੂੜੇ ਦੇ ਢੇਰ ਤੇ ਸੁੱਟਿਆ ਜਾ ਸਕਦਾ, ਉਹਨੇ ਆਪੇ ਹੀ ਗਲ ਜਾਣਾ, ਉਹਨੇ ਇੱਕ ਢੇਰ ਦਾ ਰੂਪ ਧਾਰਨ ਕਰ ਲੈਣਾ, ਉਹ ਬੜੀ ਵਧੀਆ ਖਾਦ ਹੈ।
ਹੂੰ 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 ਹੂੰ।
ਲੋਕੀ ਉਹਨੂੰ ਅੱਗ ਲਾ ਰਹੇ ਨੇ। ਇਹ ਬਹੁਤ ਖਤਰਨਾਕ ਰੁਝਾਨ ਜਿਹੜੇ ਆ ਪੰਜਾਬ ਦੇ ਵਿੱਚ ਹੈਗੇ ਨੇ। ਤੁਸੀਂ ਇਹ ਤੁਹਾਨੂੰ ਲੱਗਦਾ ਵੀ ਜੇ ਇਹੋ ਜਿਹੇ ਰੁਝਾਨ ਰਹੇ ਜਿਸ ਤਰ੍ਹਾਂ ਦੇ ਅਸੀਂ ਰੁਝਾਨਾਂ 'ਚ ਜੀ ਰਹੇ ਹਾਂ, ਕੀ ਅਸੀਂ ਮਹਾਪਰਲੋ ਵੱਲ ਵੱਧ ਰਹੇ ਹਾਂ?
ਹੂੰ ਹੂੰ
ਜੇ ਮਹਾਪਰਲੋ ਨਹੀਂ ਤਾਂ ਬਹੁਤ ਸਖਤ ਹਾਲਾਤਾਂ ਦਾ ਸਾਹਮਣਾ ਕਰਨਾ ਪਏਗਾ।
ਹੂੰ
ਹੋ ਸਕਦਾ ਹੈ ਜਿਹੋ ਜਿਹਾ ਲਾਕਡਾਊਨ ਲੱਗਾ ਸੀ ਉਹੋ ਜਿਹੇ ਲਾਕਡਾਊਨ ਲਾ ਕੇ ਮਹੀਨੇ ਮਹੀਨੇ ਦੇ ਪੰਦਰਾਂ ਪੰਦਰਾਂ ਵੀਹਾਂ ਦਿਨਾਂ ਦੇ ਫੇਰ ਕੁਦਰਤ ਨੂੰ ਕੀਤਾ ਜਾਵੇ।
ਹੂੰ ਹੂੰ
ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮਾਂ ਗੰਭੀਰ ਹੈ, ਸਾਨੂੰ ਸੋਚਣਾ ਪੈਣਾ ਹੈ?
ਹਾਂ, ਅਸੀਂ ਅਸਲ 'ਚ ਮੁਸ਼ਕਲਾਂ ਤਾਂ ਹੋਣਾ ਹੀ ਬਹੁਤ ਨਜਿੱਠਣਾ ਪੈ ਰਿਹਾ, ਪਰ ਤੇਜ਼ੀ ਨਾਲ ਮਹਾਪਰਲੋ ਵੱਲ ਨੂੰ ਵਧ ਰਹੇ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ ਮੰਨਦੇ ਹੋ? ਹੂੰ
ਇਹਦੇ 'ਚ ਇਹੀ ਆ ਕਿ ਹਰ ਇਨਸਾਨ ਆਪਣਾ ਦਾਇਤਵ ਸਮਝੇ, ਆਪਣੀ ਡਿਊਟੀ ਸਮਝੇ ਤੇ ਪੋਲੂਸ਼ਨ ਤੋਂ ਕਿੱਦਾਂ ਬਚਾਉਣਾ ਸਾਰੇ ਦੇਸ਼ ਨੂੰ, ਸਾਰੇ ਸਮਾਜ ਨੂੰ।
ਹੂੰ ਹੂੰ ਹੂੰ
ਮੈਂ ਕਹਿੰਦਾ ਵੀ ਜਿਹੜੇ ਲੋਕ ਧਾਰਮਿਕ ਹੈ,
ਹੂੰ
ਗੁਰਬਾਣੀ ਦਾ ਪਾਠ ਕਰਦੇ ਆ, ਪਾਠ ਸੁਣਦੇ ਆ, ਉਹ ਸਾਰੇ ਗੁਰੂ ਗ੍ਰੰਥ ਸਾਹਿਬ ਤੇ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕੋਈ ਅਮਲ ਕਰੇ, ਸਮਝੇ ਨਾ, ਇਹ ਹੋਇਆ ਹੀ ਅੱਜ ਤਾਈਂ। ਜੇ ਦੋ ਸਤਰਾਂ ਨਾ ਸਮਝ ਲੈਣ ਤਾਂ ਉਹਨਾਂ ਤੇ ਅਮਲ ਕਰਨ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਵਕ
ਇਹ ਪੌਣ ਨੂੰ, ਪਾਣੀ ਨੂੰ ਤੇ ਧਰਤੀ ਮਾਤਾ ਨੂੰ ਕਿੱਦਾਂ ਬਚਾਉਣਾ, ਕਿੱਦਾਂ ਸੁਰੱਖਿਆ ਦੇਣੀ ਹੈ ਇਹਨੂੰ? ਜੇ ਇਹ ਸਮਝ ਲੈਣ ਉਹ, ਤਾਂ ਸਮਝੋ ਸਾਰਾ ਗੁਰੂ ਗ੍ਰੰਥ ਸਾਹਿਬ ਪੜ੍ਹ ਲਿਆ, ਸਮਝ ਲਿਆ ਤੇ ਲਾਗੂ ਕਰ ਲਿਆ ਜੀਵਨ ਦੇ ਵਿੱਚ। ਹੁਣ ਜਿਹੜੇ ਇਹ ਧਾਰਮਿਕ ਖੇਤਰ ਦੇ ਲੋਕ ਫੇਰ ਪਾਠ ਕਰਾਉਂਦੇ ਆ ਤੇ ਕਰਦੇ ਆ, ਮੈਂ ਸਮਝਦਾ ਉਹ ਗੁਰੂ ਨਾਨਕ ਦਾ ਸਖਤ ਉਹਦੇ ਦ੍ਰਿਸ਼ਟੀਕੋਣ ਦੇ ਖਿਲਾਫ ਜਾ ਰਹੇ ਨੇ, ਨਿਰਾਦਰ ਕਰ ਰਹੇ ਨੇ ਗੁਰੂ ਨਾਨਕ ਦੇ ਇਸ ਦ੍ਰਿਸ਼ਟੀਕੋਣ ਦਾ, ਇਸ ਵਿਚਾਰਧਾਰਾ ਦਾ। ਜਿਵੇਂ ਵੀ ਤਿੰਨਾਂ ਨੂੰ ਚੀਜ਼ਾਂ ਨੂੰ ਬਚਾਉਣ ਦੀ ਲੋੜ ਆ ਤੇ ਅਸੀਂ ਕਰ ਕੀ ਰਹੇ ਹਾਂ, ਚਿੰਤਨ ਕਰਨਾ ਚਾਹੀਦਾ ਸਾਨੂੰ। ਇਹ ਤਾਂ ਬੰਦਾ ਕੋਈ ਕਿਸੇ ਵੀ ਫਿਰਕੇ ਦਾ ਧਾਰਮਿਕ ਹੈ, ਬਾਣੇ ਨਾਲ ਨਹੀਂ ਬਣ ਜਾਂਦਾ ਹੈ, ਜਾਂ ਕੋਈ ਪਾਠ ਕਰਨ ਨਾਲ ਸੁਣਨ ਦੇ ਨਾਲ ਨਹੀਂ ਬਣ ਜਾਂਦਾ। ਚੰਗੇ ਨੈਤਿਕ ਕੰਮ ਕਰਕੇ ਸਮਾਜ ਦੇ, ਦੇਸ਼ ਦੇ ਹਿੱਤ ਵਿੱਚ ਨਾ ਉਹਨਾਂ ਦੀ ਸਰਬੱਤ ਦੇ ਭਲੇ ਵਾਸਤੇ ਕੁਛ ਕਰਕੇ ਉਹ ਮਹਾਨ ਬਣੇਗਾ, ਉਹ ਵਿਅਕਤੀ ਵਿਸ਼ੇਸ਼ ਬਣੇਗਾ, ਉਹ ਸਾਰਿਆਂ ਦੇ ਜਿਹੜਾ ਸਨਮਾਨ ਦਾ ਪਾਤਰ ਹੋਏਗਾ। ਤਾਂ ਇੱਧਰ ਨੂੰ ਕਿਸੇ ਦਾ ਧਿਆਨ ਨਹੀਂ ਹੈ। ਉੱਦਾਂ ਤਾਂ ਚਖੋਲੀਏ ਲਾਊਡ ਸਪੀਕਰ ਧਾਰਮਿਕ ਸਥਾਨਾਂ 'ਤੇ ਲਾਇਓ ਸ਼ਾਮ ਸਵੇਰੇ ਸੁਣਾਉਣ ਲਈ, ਪਰ ਸਿੱਖੋ ਵੀ ਕੁਛ, ਲਾਗੂ ਵੀ ਕਰੋ ਜੀਵਨ 'ਚ।
ਬਾਪੂ ਬਾਪੂ ਫੌਰੀ ਤੌਰ ਤੇ ਮੰਨ ਲਓ ਅਸੀਂ ਇਹ ਮੰਨਦੇ ਹਾਂ ਵੀ ਚਲੋ ਇੱਕ ਤਾਂ ਇਹ ਚੀਜ਼ ਆ ਵੀ ਸਮੱਸਿਆ ਜ਼ਰੂਰ ਗੰਭੀਰ ਆਉਣ ਵਾਲੀ ਆ, ਉਹਦਾ ਸਿੱਧਾ ਅਸਰ ਸਾਡੇ ਖੇਤੀ ਤੇ ਵੀ ਪੈਣਾ, ਫਸਲਾਂ ਤੇ ਪੈਣਾ।
ਹੂੰ ਹੂੰ ਹੂੰ
ਫਸਲ is equal to ਜਿਹੜਾ ਉਹ ਤੁਸੀਂ ਲੋਗੋ ਪੜ੍ਹਦੇ ਆ ਵੀ ਜੀ ਨੋ ਫਾਰਮਰ ਨੋ ਫੂਡ।
ਹੂੰ
ਭਾਈ ਜੇ ਕੁਦਰਤੀ ਨਾ ਬਚੀ ਤੇ ਫਿਰ ਫੂਡ ਕਿੱਥੋਂ ਆਉਣਾ ਆ ਤੇ ਜ਼ਿੰਦਗੀ ਕਿੱਥੋਂ ਬਚਣੀ ਆ?
ਨਹੀਂ ਆਏਗਾ, ਨਹੀਂ ਆਏਗਾ।
ਸੋ ਗੱਲ ਤਾਂ ਇਹ ਹੈ ਕਿ ਫਾਰਮਰ ਕੀ ਕਰ ਲੂਗਾ ਵਿਚਾਰਾ ਜੇ ਕੁਦਰਤ ਨਹੀਂ ਹੋਏਗੀ?
ਹੂੰ
ਕੁਦਰਤ ਦੇ ਨਾਲ ਹੀ ਫਾਰਮਰ ਦਾ ਤਾਂ ਕੰਮ ਹੈ।
ਹੂੰ
ਮੈਂ ਗੱਲ ਇਹ ਕਹਿੰਦਾ ਵੀ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਕਿਹੜੇ ਫੌਰੀ ਕਦਮ ਆਪਾਂ ਚੱਕ ਸਕਦੇ ਜਿਹੜੇ ਆਪਾਂ ਨੂੰ ਹੁਣ ਚੱਕਣੇ ਚਾਹੀਦੇ, ਹੇਠਲੇ ਲੈਵਲ ਤੇ ਲੋਕ ਕੀ ਕਰ ਸਕਦੇ ਜਿਹੜੇ ਉਹਨਾਂ ਨੂੰ ਕਰ ਲੈਣੇ ਚਾਹੀਦੇ ਜੇ ਬਚਣਾ ਅਸੀਂ?
ਹੂੰ ਦੇਖੋ, ਇੱਕ ਤਾਂ ਗੱਡੀਆਂ ਨੂੰ ਨਿਰਧਾਰਤ ਫੀਸ ਲੈ ਕੇ ਪੋਲੂਸ਼ਨ ਦਾ ਸਰਟੀਫਿਕੇਟ ਦੇ ਦਿੰਦੇ,
ਉਹ ਤਾਂ ਬਣਦੇ ਆ।
ਉਹ ਅਮਲ ਵਿੱਚ ਚਾਹੀਦਾ ਆ ਵੀ ਗੱਡੀ ਜੇ ਪੋਲੂਸ਼ਨ ਛੱਡਦੀ ਕਿ ਨਹੀਂ ਛੱਡਦੀ ਹੈ, ਇਹੀ ਕਰਨਾ ਚਾਹੀਦਾ ਹੈ।
ਹੂੰ ਹੂੰ
ਅੱਛਾ, ਦੂਸਰਾ ਜਿਹੜੇ ਨਾਲੀ ਜਿਹਦੇ ਖੇਤ ਦੇ ਵਿੱਚ ਅੱਗ ਲੱਗ ਜਾਂਦੀ ਆ, ਚਾਹੇ ਉਹ ਦੂਰੋਂ ਕਿਤੋਂ ਆਵੇ ਚਾਹੇ ਆਪ ਲਾਈ ਹੋਵੇ, ਉਹਦੇ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਕੇਸ ਫਿਰ ਵਾਪਸ ਨਹੀਂ ਲੈਣਾ ਚਾਹੀਦਾ।
ਉਹ ਤੇ ਕੋਈ ਦੂਆ ਲਾ ਦੂਗਾ, ਜਾਣ ਬੁੱਝ ਕੇ ਕੋਈ ਕਿਸੇ ਦੇ ਲਾ ਦੂਗਾ, ਫਿਰ ਉਹਦੇ ਤੇ ਪਰਚਾ ਹੋ ਜੂ।
ਹਾਂਜੀ, ਹਾਂ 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 ਇੱਕ ਨੇ ਲਾਤੀ, ਸਾਰਿਆਂ ਦੇ ਸਾਰਿਆਂ ਤੇ ਹੋ ਜਾਂਦਾ।
ਮੈਂ ਉਹੀ ਕਹਿੰਦਾ ਨਾ ਵੀ ਉਹ ਤਾਂ ਫਿਰ ਪਰਚਾ ਹੋ ਜੂਗਾ ਉਹਦੇ ਤੇ।
ਹਾਂ, ਆਪਣੇ ਜਿਹੜਾ ਵਾਢਿਆ ਹਰ ਕਿਸਾਨ ਆਪ ਰਾਖੀ ਕਰੇ, ਨਹੀਂ ਤਾਂ ਉਹ ਦੋਸ਼ੀ ਹੈ।
ਇਹ ਹੂੰ ਹੂੰ
ਉਹਦਾ ਕਨੈਕਸ਼ਨ ਕੱਟਣ ਤੱਕ ਹੋਵੇ, ਇਹ ਐਡਾ ਜੁਰਮ ਆ ਇਹ। ਇਹ ਜਿੰਨੇ ਵਿਚਾਰੇ ਪੰਛੀ, ਕੀੜੇ ਮਕੌੜੇ, ਇਹ ਸਾਡੇ ਮਿੱਤਰ ਨੇ, ਸਾਡੇ ਸਹਾਈ ਨੇ, ਇਹਨਾਂ ਨੂੰ ਭਸਮ ਕਰ ਦੇਣਾ ਇਹ ਕਿੱਧਰ ਦੀ ਅਕਲਮੰਦੀ ਹੈ? ਕਦੇ ਸੋਚਿਆ ਹੈ?
ਅਤੇ ਦੂਸਰਾ ਇਹ ਆ ਵੀ ਆਹ ਏ ਸੀ ਵਗੈਰਾ ਹੋਰ ਇਹ ਘੱਟ ਕਰਨੇ ਚਾਹੀਦੇ ਆ, ਬਿਜਲੀ ਦੀ ਬਚਤ ਹੋਵੇ ਔਰ ਜਿਹੜੀਆਂ ਗੈਸਾਂ ਇਹਨਾਂ ਏ ਸੀ 'ਚ ਫਰਿੱਜਰਾਂ 'ਚੋਂ ਨਿਕਲਦੀਆਂ ਹੈ ਉਹਨਾਂ ਤੋਂ ਵੀ ਬਚਾਅ ਹੋਵੇ। ਅੱਛਾ, ਬਹੁਤ ਸਾਰੇ ਆ ਜਿਹੜੇ ਹੋਰ ਲੋਕ ਆਪਣੀਆਂ ਲੋੜਾਂ ਲਈ ਅੱਗਾਂ ਲਾਉਂਦੇ, ਉਹਨਾਂ ਨੂੰ ਰੋਕਿਆ ਜਾਵੇ। ਸੰਸਥਾਵਾਂ ਬਣਨ ਪਿੰਡਾਂ ਦੇ ਵਿੱਚ, ਸਵੈ ਸੇਵੀ ਸੰਸਥਾਵਾਂ, ਔਰ ਉਹ ਹਾਜ਼ਰ ਹੋਣ ਇੱਦਾਂ ਦੀ ਜਿੱਥੇ ਵੀ ਕੋਈ ਹੁੰਦੀ ਹੈ ਇਹ ਘਟਨਾ। ਸੋ ਇਸ ਕਰਕੇ ਨਾ ਸਮਾਜ ਨੂੰ ਜਾਗਰਿਤ ਕਰਨ ਦੀ ਲੋੜ ਹੈ। ਸਮਾਜ ਜਾਗਰਿਤ ਨਹੀਂ ਹੋਏਗਾ ਤਾਂ ਖਤਰੇ ਵਿੱਚ ਨਾ ਜਾਣ ਤੋਂ ਸਾਨੂੰ ਕੋਈ ਨਹੀਂ ਰੋਕ ਸਕਦਾ। ਕੋਈ ਖਿੱਤਾ ਵੀ ਜੇ ਬਚਾਉਣਾ ਹੈ ਤਾਂ ਉਹ ਹਰਿਆ ਭਰਿਆ ਹੋਣਾ ਚਾਹੀਦਾ। ਛਾਂ ਵਾਲੇ ਖੂਬਸੂਰਤ ਬਿਰਛ ਲਾਏ ਜਾਣੇ, ਸਾਡੀ ਸ੍ਰਿਸ਼ਟੀ ਦੀ ਖੂਬਸੂਰਤੀ ਵੀ ਹੈ। ਵੱਧ ਤੋਂ ਵੱਧ ਨਾ ਹੁਣ ਮੂਹਰੇ ਆ ਜਾਣਾ ਜੁਲਾਈ ਅਗਸਤ ਦਾ ਵਣ ਮਹਾਂਉਤਸਵ ਮਨਾਉਣ ਦਾ, ਸਾਰੇ ਉਹਦੇ ਵਿੱਚ ਉਤਸਵ ਸਮਝ ਕੇ ਹਿੱਸਾ ਲੈਣ। ਜਿੰਨੇ ਅਸੀਂ ਬਿਰਛ ਲਾਵਾਂਗੇ ਓਨਾ ਹੀ ਸਾਡਾ ਵਾਤਾਵਰਨ ਠੰਡਾ ਰਹੇਗਾ, ਸਾਫ਼ ਸੁਥਰਾ ਰਹੇਗਾ। ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਸਾਡੇ ਹੁਣ ਛੇ ਫੀਸਦੀ ਤੱਕ ਪੰਜਾਬ 'ਚ ਰਹਿ ਗਏ ਬਿਰਛ, ਅਤੇ ਵਾਤਾਵਰਨ ਦੇ ਸੰਤੁਲਨ ਨੂੰ ਕਾਇਮ ਰੱਖਣ ਵਾਸਤੇ ਪੰਜਾਬ ਦੇ ਵਿੱਚ ਤੇਤੀ ਫੀਸਦੀ ਰੱਖ ਦਿੱਤੇ ਬਿਰਛ ਚਾਹੀਦੇ ਆ। ਬਹੁਤ ਦੂਰ ਆ, ਪਿੱਛੇ ਬੈਠੇ ਹਾਂ ਅਸੀਂ। ਜੇ ਕੋਈ ਰਾਹ ਦੇ ਨਾਲ ਲਾ ਦਿੰਦਾ ਆ ਤਾਂ ਰਾਹੀ ਜਾਂਦੇ ਦਾਤੀ ਨਾਲ ਵੱਢ ਜਾਂਦੇ ਆ, ਖੇਤ ਵਾਲੇ ਹੀ ਵੱਢ ਦਿੰਦੇ ਆ। ਅਤੇ ਇਸ ਕਰਕੇ ਸੋਚਣ ਦੀ ਲੋੜ ਹੈ ਕਿ ਬਿਰਛ ਵਧਾਈਏ, ਬਿਰਛ ਸਾਡੇ ਪ੍ਰਾਣ ਆਧਾਰ ਹੈ।
ਬਾਪੂ ਜੀ, ਬਹੁਤ ਕੀਮਤੀ ਗੱਲਾਂ ਦੀ ਸਾਂਝ ਪਾਈ ਹੈ ਤੁਸੀਂ ਸਾਥੀਆਂ ਦੇ ਨਾਲ। ਉਮੀਦ ਕਰਦੇ ਹਾਂ ਕਿ ਕੁਛ ਨਾ ਕੁਛ ਜ਼ਰੂਰ ਤੁਹਾਡੇ ਤੋਂ ਸਾਨੂੰ ਸਿੱਖਣ ਨੂੰ ਮਿਲਿਆ ਹੋਊਗਾ ਦੋਸਤਾਂ ਨੂੰ। ਪਿਆਰੇ ਦੋਸਤੋ, ਬਹੁਤ ਬਹੁਤ ਤੁਹਾਡਾ ਧੰਨਵਾਦ ਜੁੜੇ ਰਹਿਣ ਲਈ। ਇਹ ਫਿਕਰ ਨੇ ਕੁਛ ਇੱਕ ਇੱਕ ਅਠਾਸੀ ਸਾਲ ਦੇ ਬਜ਼ੁਰਗ ਦੇ ਪੰਜਾਬ ਦੇ ਲਈ। ਵਿਸ਼ਵ ਪ੍ਰਸਿੱਧ ਕਿਸਾਨ ਨੇ ਬਾਪੂ ਜੀ, ਦੁਨੀਆ ਦੇ ਵਿੱਚ ਯੂ ਐਨ ਓ ਤੱਕ ਭਾਰਤ ਨੂੰ ਰਿਪਰੈਜ਼ੈਂਟੇਟ ਕੀਤਾ ਹੋਇਆ ਔਰ ਨਾਲ ਦੀ ਨਾਲ ਵਿਸ਼ਵ ਪੱਧਰ ਤੇ ਇਹਨਾਂ ਦੀਆਂ ਖੋਜਾਂ ਜਿਹੜੀਆਂ ਉਹ ਛਪੀਆਂ ਤੇ ਗਈਆਂ ਤੇ ਬੜੇ ਵੱਡੇ ਪੱਧਰ ਤੇ ਪੰਜਾਬ ਨੂੰ ਤੇ ਇਸ ਦੇਸ਼ ਨੂੰ ਇਹਨਾਂ ਨੇ ਮਾਣ ਦਵਾਇਆ ਆ। ਬਾਪੂ ਜੀ ਹੁਣਾਂ ਦੇ ਜਿਹੜੇ ਫਿਕਰ ਆ ਇਹ ਲਾਜ਼ਮੀ ਨੇ, ਇਹ ਬੜੇ ਕਾਬਿਲੇ ਗੌਰ ਨੇ, ਅਸੀਂ ਇਹਨਾਂ ਨੂੰ ਅਜਾਈਂ ਨਹੀਂ ਸਿੱਟ ਸਕਦੇ। ਬਾਕੀ ਦੋਸਤੋ, ਤੁਹਾਡੇ ਜੋ ਵੀ ਵਿਚਾਰ ਨੇ ਬਾਪੂ ਜੀ ਦੀਆਂ ਗੱਲਾਂ ਬਾਰੇ ਆਪਣੇ ਜ਼ਰੂਰ ਸਾਂਝੇ ਕਰਿਓ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਬਾਪੂ ਜੀ ਦੀ ਗੱਲਬਾਤ ਕਿਹੋ ਜਿਹੀ ਲੱਗੀ। ਤੁਸੀਂ ਜੇਕਰ ਤੁਹਾਨੂੰ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਹੋਣ ਤੇ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਆਸ ਕਰਦੇ ਹਾਂ ਕਿ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਹੋਣਗੀਆਂ ਔਰ ਆਪਾਂ ਜਲਦੀ ਨਵੀਂ ਗੱਲਬਾਤ ਤੇ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ। ਚੈਨਲ ਤੇ ਜੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਸਾਡੇ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਸੂਝਵਾਨ ਤੇ ਕਾਬਲ ਸਰੋਤਿਆਂ ਦੇ ਰੂਬਰੂ ਹੋਣ ਦਾ ਮੈਨੂੰ ਮੌਕਾ ਦਿੱਤਾ।
ਮਿਹਰਬਾਨੀ।